ਹੂੰ
ਹੂੰ ਮੈਂ ਕਿਹਾ
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਦੋ ਗੈਰਾਂ 'ਚ ਪਾਣੀ, ਕਿਸੇ ਕੈਰੇ 'ਚ ਪਾਣੀ ਨਹੀਂ ਹੈਗਾ।
ਕਿਆ ਕਹਿੰਦਾ? ਹੂੰ
ਮੈਂ ਕਿਹਾ ਦੋ ਗੈਰਾਂ 'ਚ ਪਾਣੀ ਐਮਾ ਔਰ ਓਮਾ।
ਨਾ ਪਰਲੇ ਚ ਵੀ ਸਿਰੇ ਵਾਲੇ ਚ
ਫਿਰ ਯਾਰ ਮੈਂ ਇੱਧਰ ਨਹੀਂ ਹੈਗਾ, ਉੱਧਰ ਹੀ ਹੋਊਗਾ ਮਾੜਾ ਮੋਟਾ ਪਿਆ ਵਾ ਉਹਨਾਂ ਦਾ।
ਉਹ ਖੂੰਜੇ ਚ। ਹੂੰ ਹੁਣ ਤਾਂ ਨਹੀਂ ਵੱਡੀ ਵੀ ਠੀਕ ਹਲਦਾ ਹੈਗੀ ਆ ਉਹ ਮਾੜੀ ਮੋਟੀ, ਇੰਨੀ ਨਹੀਂ।
ਪੈਰ ਤਾਂ ਨਹੀਂ ਖੁੱਲਾ ਉਹਨਾਂ ਦਾ। ਜੀਰੀ ਜਾਤੇ ਬਾਅਦ ਨਹੀਂ ਵੱਢੀ ਹੈਗੀ ਬਾਈ, ਤੇ ਮਾੜੀ ਮੋਟੀ ਦਾ ਕੋਈ ਕੱਲ ਨੂੰ ਦਵਾਈ ਰੱਖ ਦਿੰਦੇ ਆ। ਐ ਬਸ ਸਪਰੇਅ ਕਰਦੇ ਤਾਂ ਪਾਣੀ ਛੱਡਣਾ।
ਆ ਖੱਬਲ ਦੇਖ ਲੈ ਕਿੱਥੇ ਗਿਰਿਆ ਵਾ, ਖੱਬਲ ਵਿੱਚੇ ਗਿਰਾ ਤਾ ਤੈਂ।
ਉਹ ਕਹਿੰਦਾ ਕੁਛ ਨਹੀਂ ਹੈਗਾ, ਕਹਿੰਦਾ ਚੱਲ ਇਹਨੇ ਕਿਹੜਾ ਲੱਗਣਾ ਸਾਲੇ ਨੇ, ਇਹਨੇ ਕਿਹੜਾ ਲੱਗਣਾ।
ਉਹ ਵਿੱਚ ਚੂਹਾ ਵੜਦਾ ਉੱਥੇ, ਹੋਰ ਕੁਝ ਨਹੀਂ ਹੈਗਾ ਜਿੱਥੇ ਪਿਆ ਹੋਊਗਾ।
ਉਹ ਨਾ ਉਹ ਆਹ ਖਾਸ ਵੀ ਥੋੜਾ ਜਿਹਾ
ਸਪਰੇਅ ਮਾਰ ਦਿੰਦੇ ਆ ਝਟਪਟ।
ਪਾਣੀ ਛੱਡਣਾ ਚਾਰ ਪੰਜ ਦਿਨ ਨੂੰ, ਹਲੇ ਪੈਰ ਕੱਟਦਾ।
ਹੂੰ
ਤੇੜ ਲੱਗ ਗਈ ਪੈਣਾ ਕਿ ਜੀਰੀ ਆ ਗਈ ਭੋਲੇ ਚ, ਉੱਥੇ ਦੇਖੀ ਆ ਮੈਂ। ਹੋ ਅੱਛਾ ਛੌਰੇ ਕਰਕੇ ਆਉਰੇ ਅੱਜ ਦਿਖਾਵਾਂ ਤੈਨੂੰ।
ਹੂੰ
ਗਭੋਲੇ ਚ ਆਈ ਵੀ ਹੁਣ ਹੁਣੀ ਸੁਕਾਉਣੀ ਪੈਣੀ ਇੱਕ ਵਾਰੀ, ਫੇਰ ਨਹੀਂ ਇਹ ਪਾਣੀ ਲਾਈ ਜਾਊਂਗੀ, ਠੀਕ ਨਹੀਂ?
ਹਾਲੇ ਤਾਂ ਇਹਨੇ ਪੰਦਰਾਂ ਦਿਨ ਲੈ ਲੈਣੇ ਵੀ।
ਹਾਂ
ਇਹ ਨਿਸਰਨੀ ਆ ਸਤੰਬਰ ਚ, ਅਕਤੂਬਰ ਚ ਵੱਢ ਹੋਣੀ ਜਾ ਕੇ।
ਆ ਦੇ ਆ ਦੇ ਆ ਆ ਦੇ ਗਭੋਲੇ ਚ ਆ ਗਈ ਆ, ਕੁਕੜੀ ਫੁੱਲ ਗਈ ਨਾ।
ਹੂੰ ਨਾਲੀ ਲੱਗ ਗਈ। ਹੂੰ ਫੁੱਲਣ ਲੱਗ ਗਈ ਕੋਈ।
ਇਹ ਦਸ ਦਿਨ ਥਾਈ ਐ ਦਿਖਣ ਲੱਗ ਜੂਗੀ, ਦਸ ਦਿਨ ਥਾਈ ਮਾੜੀ ਮੋਟੀ, ਠੀਕ ਨਹੀਂ?
ਆਹੋ ਹਲੇ ਸਾਲਾ ਗੇਤਾ ਕੰਮ, ਹਲੇ ਨਹੀਂ ਨਿਸਰਨੀ ਚਾਹੀਦੀ ਇਹ।
ਉਹ ਹੁਣ ਟਾਈਮ ਨਾਲ ਨਿਛਰਨਾ ਹੀ ਆ ਰਹੀ ਨੇ ਹੁਣ ਫੇਰ ਨਿਕਲਣਾ।
ਆਹੋ
ਆਹ ਅੱਖਾਂ ਦੇਖ, ਇਹਦੇ ਕੋਲ ਸਪਰੇਅ ਮਾਰ ਜਾ।
ਪੱਚੀ ਤਰੀਕ ਨੂੰ ਇੱਕੀ ਨੂੰ ਲੱਗੀ ਹੋਈ ਆ।
ਜਿੱਦਣ ਨੂੰ ਸਾਫ ਆਪਾਂ ਨੇ ਪਾਣੀ ਛੱਡਣਾ, ਸਾਫ਼ ਹੋਣਾ ਇਹਨੇ।
ਚੱਲ ਆਪਾਂ ਨਿਬੇੜ ਕੇ ਆਪਣਾ ਜਵੀ ਜੁਬੀ ਬੀਜੀ ਇਹਦੇ ਚ।
ਹੋਰ ਕਿਆ, ਤਾਂ ਹੀ ਤਾਂ ਲਾਈ ਵੀ ਕੀਤੀ ਹੈ। ਉਹ ਤਾਂ ਫਿਰ ਦਸ ਪੰਜ ਸੱਤ ਦਿਨ ਲੇਟ ਹੀ ਹੈ, ਹੈਨਾ?
ਹਾਂ ਉਹ ਤਾਂ ਲੇਟ ਆ ਪਰ। ਹੂੰ ਸਾਹ ਪਈ ਆ ਹੁਣ ਤਾਂ ਖਾਲਾਂ ਦਾ ਹੁਣ।
ਹੋਰ ਕਿਆ, ਹੁਣ ਤਾਂ ਸਾਫ਼ ਆ, ਖੱਬਲ ਆ ਖੜਾ, ਇਹ ਸਾਰਾ ਫੂਕ ਹੋ ਜੂਗਾ ਇਹਨੂੰ ਹੈ।
ਤੋਤਾ ਤੂਤਾ ਜਿਹਾ ਬਹੁਤ ਆ ਹੁਣ ਜੀਰੀਆਂ 'ਚ। ਤੋਤਾ ਜਿਹਾ ਲੱਗ ਗਿਆ ਹੁਣ, ਪੱਤਾ ਪੱਤਾ ਲਪੇਟ ਵੀ ਝੜ ਗਿਆ, ਪੱਤਾ ਖੁੱਲ ਗਿਆ, ਚਿੱਟਾ ਹੋਇਆ ਵਾ।
ਪਰਸੋਂ ਮੀਂਹ ਬਹੁਤ ਜ਼ੋਰ ਨਾਲ ਪਿਆ, ਪੱਤਾ ਕਿਤੇ ਮੀਂਹ ਥੋੜਾ ਸਪੀਡ ਨਾਲ ਪਿਆ ਕੱਲ।
ਹੂੰ ਆਦੇ ਬੂਝੇ ਦਾ ਕੱਖ ਤਾਂ ਕਿੱਡਾ ਵਿਆ ਉਹ ਦੇਖ।
ਹੁਣ ਮਾੜਾ ਮੋਟਾ ਰਹਿ ਜਾਂਦਾ ਹੁਣ, ਕਿਤੇ ਇੱਧਰ ਨੂੰ ਹਟ ਕਹਿੰਦਾ, ਕਿਤੇ ਐਂ ਨੂੰ ਨੱਠਣਾ ਪੈਂਦਾ ਕੱਖ ਦੇਖ ਕੇ, ਕਹਿੰਦਾ ਕਿਤੇ ਐਂ ਨੂੰ ਨੱਠਣਾ ਪੈਂਦਾ, ਮਾੜਾ ਮੋਟਾ ਰਹੀ ਜਾਂਦਾ ਇਹਦਾ ਹੁਣ। ਹੋ ਊਂ ਤਾਂ ਨਹੀਂ ਦਿਖਦਾ ਮੋਟਾ ਬੂਝਾ ਕੋਈ ਰੇ।
ਚੱਲ ਕੋਈ ਨਾ, ਹੁਣ
ਠੀਕ ਹੈ, ਜਿੰਨਾ ਆਪਣਾ ਪਿਆ ਠੀਕ ਹੈ, ਹੁਣ ਪੱਤਾ ਠੀਕ ਹੈ, ਸਹੀ ਹੈ ਉਰੇ, ਹੈਨਾ?
ਸਹੀ ਹੈ ਜੀਰੀ। ਹੂੰ ਨਿਕਾਲ ਦੇਖ ਲੈਂਦੇ ਆ ਬਸ
ਆਹ ਦੇ ਹੁਣ ਜਿਕਣਾ ਕੱਖ ਜਿਹਾ ਸਾਰਾ ਖਤਮ ਹੋ ਜਾਊਗਾ, ਨਾਲੇ ਖਾਲ ਸਾਫ ਹੋ ਜਾਣੀ, ਕਣਕ ਮਾ ਵੀ ਲੋੜ ਨਹੀਂ ਪੈਣੀ ਸਵੇਰੇ ਖੁਰਚਣੇ ਦੀ ਫਿਰ ਕਣਕ ਦੇ ਪਾਣੀ ਨੂੰ, ਠੀਕ ਨਹੀਂ?
ਕਰ ਜਾਂਦੇ ਆ। ਆਹੋ ਹੂੰ ਆਹ ਵੱਢਿਆ ਵਾ ਕਿ ਪਹਿਲੀ ਉਹ ਇਹ?
ਪਹਿਲੀ ਉਹ ਵਾਹ ਤੱਕੀ ਇੱਥੇ ਦਵਾਈ ਸਿੱਟ ਕੇ ਗਿਆ ਤਾਂ ਮੈਂ, ਪਹਿਲੀ ਉਹ ਵੱਢੀ ਵੀ ਇਹ, ਨਵੀਂ ਨਹੀਂ ਵੱਢੀ ਵੀ।
ਅੱਛਾ ਨਵਾਂ ਨਹੀਂ ਵੱਢ ਹੋਇਆ ਵਾ,
ਹਾਂ ਪਹਿਲੀ ਉਹ ਇਹ, ਇੱਕ ਉਹ ਉੱਥੇ ਵੱਢੀ ਵੀ ਦੀ ਗਾਹਾਂ
ਉਹ ਵੀ ਬਸ ਹੋਈ ਆ। ਨਹੀਂ ਤਾਂ ਦਿਖ ਜਾਣਾ ਦਾ ਜੇ ਨਵਾਂ ਹੁੰਦਾ।
ਹੈ। ਹਾਂ ਹਾਂ ਇੰਨੀ ਉਹ ਤੱਗੀ ਆਹ ਪਹਿਲੀ ਉਹ ਬਸ, ਇਹਦੇ ਬਾਅਦ ਨਹੀਂ ਵਧੀ।
ਬਸ ਚੱਲ ਫਿਰ ਦੇਖਦੇ ਆ ਹੁਣ।
ਉਹ ਉੱਥੇ ਲੱਗਾ ਦਾ ਵੱਢਣ, ਉੱਥੇ ਨਹੀਂ ਵਧਿਆ।
ਫੇਰ ਫੇਰ ਵੀ ਰੱਖ ਰੱਖ ਜਾਂਦੇ ਦਵਾਈ।
ਰੱਖ ਦੇ ਇੱਕ ਵਾਰੀ ਹੁਣ, ਠੀਕ ਨਹੀਂ?
ਹੂੰ ਜੇ ਹੋਈ ਮਾੜੀ ਮੋਟੀ ਕਸਰ ਚੱਕ ਹੋ ਜੂਗੀ।
ਹੋਰ ਕਿਆ, ਇੱਕ ਵਾਰੀ ਰੱਖੋ ਵੀ ਚੱਲ।
ਹੂੰ
ਆਹ ਕਰਦਾ ਹੈਗੇ ਥੋੜੇ ਬੱਤ ਜਿਹੀ ਇੱਧਰ, ਐਵੇਂ ਵੀ ਖੜਾ ਮੜ ਮੜ, ਐਵੇਂ ਵੀ ਨਹੀਂ ਹੈਗਾ, ਐਵੇਂ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈਗਾ।
ਚੱਲ ਜਿਹੜੇ ਬੱਤ ਹੋਏ ਉਹਨਾਂ ਨੂੰ ਲਾ ਦੂੰਗੇ ਕੱਲੇ ਕੱਲੇ ਨੂੰ ਕਰਕੇ।
ਦੇਖ ਕੇ ਛੱਡ ਦੂੰਗੇ ਬਾਅਦ ਮਾਂ, ਠੀਕ ਨਹੀਂ ਗੱਲ?
ਹੂੰ ਹੂੰ
ਹਲੇ ਨਾ ਚਾਰ ਦਿਨ ਪੁੱਛ ਪਾਣੀ ਨੂੰ, ਹਲੇ ਸੁੱਕਣ ਦੇ ਸਪਰੇਅ ਕਰ ਜਾ ਬਸ।
ਰਹਿਣ ਦੇ ਹਲੇ। ਆ ਕੱਲ ਬਾਈ, ਕੱਲ ਮੀਂਹ ਵੀ ਪੈ ਲਿਆ ਤਾਂ ਹੀ ਪਾਣੀ ਖੜਾ ਉਹਨਾਂ ਚ, ਉਹ ਸੁੱਕੇ ਵੇ ਉਹ ਵੀ ਤੇ।
ਉਹ ਤੈਨੂੰ ਤੈਨੂੰ ਕਹਿਣਾ ਵੀ ਮੀਂਹ ਇੱਧਰ ਛਿੜਕਾ ਜਿਹਾ ਖਾਣਾ ਪਿਆ, ਠੀਕ ਨਹੀਂ ਹੈ?
ਹੂੰ
ਸੁੱਕਾ ਹੀ ਤੇ ਇਹ, ਹਾਂ ਹੈ ਸੁੱਕਾ ਹੀ ਤੇ।
ਮੀਂਹ ਵਾਲੀ ਪਾਣੀ ਖੜਾ ਉਹਨਾਂ 'ਚ ਵੀ।
ਜੀਰੀ ਠੀਕ ਆ ਨਾ, ਬਹੁਤੀ ਉਹ ਆ, ਰੇਹ ਪੱਤ ਵੀ ਐਨ ਸਹੀ ਆ ਆਪਣਾ ਹਨਾ।
ਚੱਲ
ਫਿਰ ਇੱਕ ਵਾਰ ਐ ਨਾ ਜੇ ਕਾਲਸ ਹੋਵੇ ਨਾ, ਫਿਰ ਸਾਲੀ ਸੁੰਡੀ ਜ਼ਿਆਦਾ ਹੋਰ ਪੈਂਦੀ ਹੈ, ਬਿਮਾਰੀ ਦਾ ਘਰ ਹੈ ਫਿਰ ਜੇ ਜ਼ਿਆਦਾ ਕਾਲਸ ਹੈ ਜੀਰੀ ਪਰ।
ਜਿਹੜੇ ਆਹੋ ਫਿਰ ਬਿਮਾਰੀ ਦਾ ਤਾਂ ਹੂੰ ਸਹੀ ਆ ਹੁਣ ਤਾਂ। ਚੱਲ ਜਿਹੜਾ ਦਾਣਾ ਕਿਸਮਤ ਚ ਕਿਤੇ ਨਹੀਂ ਜਾਣਾ, ਜਿੰਨਾ ਝਾੜ ਦੇਣਾ ਇਹਨੇ ਦੇ ਦੇਣਾ।
ਜਿਹੜੀ ਮਾੜੀ ਮੋਟੀ ਪੱਤਾ ਲਵੇਸ ਹੈਗੀ ਤੀ ਉਹ ਉਹਨੇ ਚੱਕਤੀ ਖੜੀ। ਇੱਕ ਮਿੰਟ ਹਟੀ ਆਹ ਦੇਖੀ, ਇਹ ਸੁੰਡੀ ਹੈ, ਆਹ ਹੈ ਹੁਣ ਇਹਦੀ ਸਪਰੇਅ ਹੋਣੀ ਹੈ, ਗੋਹ ਵਾਲੀ ਹੈ।
ਗੋਹ ਵਾਲੀ ਆ,
ਆਹ ਉਰੇ ਦਿਖੀ ਆ ਮੈਨੂੰ, ਇਹਦੀ ਹੋਣੀ ਹੋਣੀ ਹੈ।
ਕਰ ਦੂੰਗੇ ਕੋਈ ਨਾ,
ਵਿੱਚੇ ਤੋਤੇ ਵਾਲੀ ਪਾਤੀ, ਤੋਤੀ ਹੈ ਜਿਹੜੀ ਹਰੀ ਹਰੀ ਜੀ, ਤੇ ਸਾਰੀ ਕਰ ਦੂੰਗੇ ਹਨਾ।
ਸਾਰੀ ਉਹ ਕਰ ਦੇਣੀ ਪਈ ਚੱਲਿਆ ਕਰਕੇ। ਹੂੰ
ਜਿਹੜੀ ਜਿਹੜੀ ਪੱਤਾ ਲਪੇਟੀ ਉਹ ਤਾਂ ਖੁੱਲ ਗਈ ਆ, ਗੋਹ ਵਾਲੀ ਤਾਂ ਹੁਣ ਗੋਹ ਵੀ ਹੋਣੀ ਹੈ।
ਜੀਰੀ ਦਾ ਬਹੁਤ ਵਧੀਆ ਖੜੀ ਆ ਜੀਰੀ ਦਾ, ਬਚਾਅ ਹੋ ਗਿਆ ਐਤਕੀ ਆਪਣਾ ਨੀਵੇਂ ਬੂਝੇ ਤੇ।
ਠੀਕ ਹੈ, ਢਾਈ ਢਾਈ ਟੋਟੇ ਗਿਰੇ ਆਪਣੇ, ਠੀਕ ਹੈ ਨਾ, ਠੀਕ ਹੈ ਨਾ।
ਹਾਂ ਢਾਈ ਟੋਟੇ ਗਿਰੇ ਵੇ ਬੰਦੇ ਕਹਿੰਦੇ ਚਾਰ ਚਾਰ ਟੋਟੇ ਗਿਰਦੇ ਆ, ਢਾਈ ਟੋਟਿਆਂ 'ਚ ਬਹੁਤ ਵਧੀਆ ਖੜੀ ਆ।
ਮੈਂ ਕੱਖ ਤਾਂ ਹੈਂ ਹੂੰ ਇੱਥੇ ਹੀ ਰਹਿਣਾ ਚਾਹੀਦਾ ਬਾਈ ਰੰਗ ਜੀਰੀ ਦਾ, ਸਮਝਿਆ ਗੱਲ? ਜੇ ਹੁਣ ਜ਼ਿਆਦਾ ਕਾਲਸ ਕਰੂੰਗਾ, ਪੱਤਾ ਲਪੇਟ ਜ਼ਿਆਦਾ ਪੈਣੀ ਉਹਨੂੰ, ਸੁੰਡੀ ਜ਼ਿਆਦਾ ਪੈਣੀ ਉਹਨੂੰ।
ਹੂੰ ਬਾ ਬੂਝਾ ਜਾਂ ਜ਼ਿਆਦਾ ਫਿਰ ਨਿਸਰ ਨੇ ਤਾਂ ਗਿਣਵੇਂ ਡੱਕੇ ਹੀ ਆ, ਜੇ ਬੂਝਾ ਬੜਾ ਹੋਵੇ ਜਾਂ ਛੋਟਾ ਹੋਵੇ।
ਉਹੀ ਤੈਨੂੰ ਦੱਸਦਾ ਮੈਂ। ਹਾਂ ਚੱਲ ਵੀ ਆਏ ਹੁਣ।
ਇਹਦੇ ਚ ਆਇਆ ਨੇ, ਇਹਨੇ ਜਿੰਨੇ ਕੁ ਨਿਸਰ ਨੇ ਗਰੋਥ ਵਧੀਆ ਹੋ ਜਾਣੀ ਬਸ।
ਹੋਰ ਅੱਜ ਦੁਕਾਨਾਂ ਬੰਦ ਤੀਆਂ, ਨਹੀਂ ਤਾਂ ਫਿਰ ਅੱਜ ਆਪਾਂ ਨੇ ਘੁੰਮਣੇ ਤਾਂ ਸਾਰੇ ਹੀ। ਹੁਣ ਕੱਲ ਨੂੰ ਦੇਖੂਗੇ, ਉਧਰ ਵੀ ਦੇਖਾਂਦੇ, ਉਧਰ ਤਾਂ ਨਹੀਂ ਵੱਢਿਆ ਪਿਆ।
ਹੂੰ ਆਓ ਚੱਲ ਚੱਲੀਏ ਕੀ ਭਾਈ। ਫਾਰਮ ਵਾਲੀ ਸਾਈਡ ਪਹੁੰਚ ਚੁੱਕੇ, ਲਾਈਟ ਚੱਲਦੀ ਆ। ਹੈਂ
ਉਹਨਾਂ ਦਾ ਨਹੀਂ ਇਹਨੂੰ ਜੇ ਘੰਟਾ ਦੋ ਘੰਟੇ ਚੱਲ ਗਈ ਨਾ, ਭਰ ਦੇਣਾ,
ਪਰ ਇਹ ਤਾਂ ਹੀ ਤਾਂ ਹੈਗਾ ਖੱਤੀ 'ਚ।
ਰਹਿਣ ਦੇ ਫਿਰ।
ਆ ਦੇਖ, ਆਹ ਲੇਟ ਲੱਗੀ ਹੋਈ ਆ ਜੀਰੀ ਆਪਣੀ ਪਹਿਲੀ ਜੁਲਾਈ ਤੱਕ।
ਹੂੰ ਹੂੰ
ਆਹ ਟਾਈਮ ਸਹੀ ਆ ਜੀਰੀ ਦਾ ਛੱਬੀ ਦਾ। ਹੈਂ ਉਹੀ ਜੋ ਖੜੀ ਆ।
ਠੀਕ ਆ, ਜਦ ਨਹੀਂ ਨਾ ਇੱਕ ਭੁੱਲ ਜਾਣਾ, ਉਹੀ ਤਾੜੇ ਪਰ ਆ ਜਾਣਾ ਇਹਨੇ।
ਹਾਂ
ਰੇ ਇਹਦੇ ਨਾਲ ਵੀ ਸਹੀ ਗਿਰਿਆ ਪਿਆ ਹਨਾ।
ਹੂੰ ਠੀਕ ਹੈ,
ਉਧਰਲੀ ਮੋਟਰ ਥੋੜਾ ਬੱਲਬ ਭੁੱਲਿਆ, ਤਿਆਰ ਵਾਰੀ ਆ ਲਏ ਆਪਾਂ, ਬੱਲਬ ਨਹੀਂ ਲਿਆ ਹੁੰਦਾ। ਕਾਹੀ ਲਾ ਜੀ ਜਾਂਦੇ ਜਾਂਦੇ
ਰਹਿਣ ਦੇ, ਦੋ ਦਿਨ ਨੂੰ ਚਲਾਉਣੀ ਹਲੇ ਕਹਿੰਦਾ ਚਲਾਉਣੀ ਹੁਣ।
ਤਾਂ ਸਵੇਰੇ ਲਾ ਦੂੰਗੇ ਸਪਰੇਅ ਕਰਨਾ। ਆਹੋ, ਜੇ ਸਵੇਰ ਨੂੰ ਆਉਂਗੇ ਸਪਰੇਅ ਕਰਨ ਚੱਲ ਲਾ ਦੂੰਗੇ।
ਹੈ ਇਹਦੇ ਚ ਤਾਂ ਨਹੀਂ ਹੈਗਾ ਚੂਹਾ ਚਾਹਾ ਤੇ
ਇੱਥੇ ਨਹੀਂ ਤੈਨੂੰ ਪਤਾ ਲੱਗਣਾ, ਇਹ ਮੈਂ ਪਾਣੀ ਖੜਾ ਰਹਿੰਦਾ ਉਰੇ।
ਉਹ ਥੱਲੇ ਆ।
ਪਾਣੀ ਦਾ ਚੂਹੇ ਦਾ ਤੈਨੂੰ ਪਤਾ ਲੱਗਣਾ, ਦੇਖ ਉੱਥੇ ਜਾ ਕੇ ਉਹ ਟੋਬੇ ਕੋਲ ਤੇ ਆਏ ਡਰੇਨ ਦੇ ਨਾਲ ਨਾਲ ਹੈ।
ਤੋਤੀ ਕਿੰਨੀ ਆ ਉਹ ਜੀਰੀ ਤੇ ਤੋਤੀ ਜੀ, ਉਹਦੇ ਉੱਡਦੀ ਉਹਦੇ ਉੱਡਦੀ ਫਿਰਦੀ।
ਟੋਪੀ ਤਾਂ ਹੈਗੀ ਆ, ਬਹੁਤ ਹੈ। ਹੋਰ ਇਹ ਆ ਦੇ,
ਹੂੰ ਸਪਰੇਅ ਕਰਾਈ ਹੈ ਹਲਕੀ ਹਲਕੀ ਜੀ।
ਇਹ ਵੀ ਸਾਰੀ ਸਾਫ ਮੌਸਮ ਹੀ ਹੋਣੀ ਆ।
ਹੂੰ ਹੂੰ ਠੀਕ ਆ ਜੀਰੀ ਇਹ ਵੀ ਸਾਰੀ ਠੀਕ ਆ ਨਾ।
ਉਹ ਇੱਧਰ ਤਾਂ ਠੀਕ ਹੀ ਹੋਣੀ ਆ। ਡਰੇਨ ਨੂੰ ਚੱਲੀਏ,
ਆਹੋ ਡਰੇਨ ਵਾਲੀ ਸਾਈਡ ਨੂੰ ਤੁਰ
ਉਰੇ ਵੀ ਪੰਪ ਲਾ ਜਾ ਹਸ ਵੀ ਇੱਕ ਮਾੜਾ ਮੋਟਾ ਜਿੱਥੇ ਕੱਖ ਹੈਗਾ ਉੱਥੇ ਮਾਰਤੀ ਆਏ ਮੜੀ ਦੱਬ ਕੇ ਹੈ।
ਕਰ ਜੂੰਗਾ, ਚੱਲ ਤੂੰ ਕਰ ਜੂੰਗਾ। ਆਹ ਤੱਗੀਆਂ ਜਿਹੀਆਂ ਕਾਹਦੀਆਂ ਆ ਵਿੱਚ ਹੈ?
ਕਿਹੜੀਆਂ ਯੂਰੀਆ ਜ਼ਿਆਦਾ ਗਿਰਿਆ ਹੋਇਆ, ਮੁੱਠੀ ਲੀਕ ਹੋਈ ਵੀ ਉਹਨਾਂ ਦੀ ਮਈਆਂ ਦੀ
ਚੱਲ ਠੀਕ ਆ ਜੀਰੀ ਦਾ ਵੀ।
ਜੀ ਟੌਪ ਦੀ।
ਥੋੜੀ ਮੁਸਕ ਬਹੁਤ ਮਾਰਨ ਲੱਗ ਗਈ ਫਾਰਮ ਕਰਕੇ ਨਾ।
ਚੂਹਾ ਭੱਜਦਾ ਹੋਊਗਾ ਉਰੇ ਤੇ।
ਹਾਂ, ਚੂਹਾ ਦਾ ਸਾਲਾ ਕਿਆ ਭੱਜਣਾ ਚੂਹੇ ਨੇ ਤਾਂ ਭੁੱਲਣਾ। ਇਹ ਵੀ ਠੀਕ ਆ ਹੁਣ, ਇਹਦਾ ਵੀ ਉਰੇ ਵੀ ਪੰਜ ਸੱਤ ਦਿਨ ਪਾਣੀ ਉਰੇ ਵੀ ਨਾ ਲਾਓ ਮੈਂ ਕਹਿੰਦਾ ਹਨਾ।
ਹੂੰ ਹੂੰ
ਇੱਕ ਵਾਰ ਤੇੜ ਜੀ ਪੈ ਗਈ ਫਿਰ ਭਰ ਰੱਖੋ।
ਹੁਣ ਇਹਨੂੰ ਵੀ ਨਾ ਪਾਣੀ ਲਾਈ ਜਾ ਉੱਪਰਲੇ ਨੂੰ।
ਇਹ ਚਿੱਟੀ ਤੋਤੀ ਲੱਗਦੀ ਮੈਨੂੰ ਹਲੀ।
ਨਹੀਂ ਚਿੱਟੀ ਥੋੜੋ ਆ, ਤੋਤਾ ਹਰਾ ਜੀ ਪੱਤਾ ਖਾਂਦਾ ਸਾਲਾ ਇਹ, ਕਰਦਾ ਇਹਦਾ ਹੱਲ ਮੈਂ ਕੋਈ ਨਾ।
ਆਓ ਦੇਖ, ਤੋਤਾ ਹੀ ਹੈ, ਤੋਤਾ ਹੀ ਹੈ,
ਹੂੰ
ਤੋਤਾ ਹੀ ਹੈ, ਤੋਤਾ ਹੀ।
ਜੀਰੀ ਤਾਂ ਇੱਕ ਸਾਰ ਹੈ ਨਾ, ਨੀਵਾਂ ਬੂਝਾ ਤਾਂ ਨਹੀਂ ਕੋਈ ਉਹ ਹੋਊਗਾ ਜੋ ਹੋਇਆ ਵਿੱਚ।
ਹਾਂ ਹਾਂ ਹੂੰ ਠੀਕ ਹੈ ਨਾ, ਪਰ ਤੇੜ ਉਰੇ ਨਹੀਂ ਪਈ, ਉੱਥੇ ਤੇੜ ਪੈ ਗਈ।
ਹੂੰ ਹਲੇ ਉਰੇ ਰਹਿਣ ਦੇ ਦਸ ਦਿਨ, ਦਵਾਈ ਰੱਖੀ ਜਾ ਚੂਹੇ ਦੀ, ਕੁਛ ਨਹੀਂ ਹੁੰਦਾ।
ਇੱਥੇ ਰਹਿਣ ਦੇ ਹਲੇ, ਹੋਰ ਕਿਆ
ਇਹਨੂੰ ਹਵਾ ਲੱਗਣੀ ਚਾਹੀਦੀ, ਆਕਸੀਜਨ ਮਿਲੇ ਮਾੜੀ ਜਿਹੀ ਜੜਾਂ ਨੂੰ, ਤਾਂ ਹੀ ਝਾੜ ਦੇਣਾ ਇਹਨੇ।
ਬਹੁ ਲਾਉਣਾ ਹੀ ਨਹੀਂ ਯਾਰ।
ਹਾਂ ਹੁਣ ਪੂਰਾ ਟਾਈਮ ਹੋ ਲਿਆ, ਜਿਹੜਾ ਟਾਈਮ ਖੜਨਾ ਤਾਂ ਪਾਣੀ ਖੜ ਲਿਆ ਇਹ 'ਚ।
ਬਾ ਮੀਂਹ ਨਾ ਪਵੇ ਫੇਰ ਤਾਂ ਇਹਨੇ ਸੁੱਕ ਜਾਣਾ ਚਾਰ ਦਿਨ ਮਾ।
ਹੂੰ ਜੇ ਆਹ ਖੱਤੀ ਉੱਪਰ ਵਾਲੀ ਭਰਨੀ ਭਰ ਜੇ ਕਰੀ, ਅੱਬਲ 'ਚ ਤਾਂ ਇਹਨੂੰ ਵੀ ਲੋੜ ਨਹੀਂ ਹਲੇ ਪਾਣੀ ਖੜ, ਬਸ ਫਿਰ ਇੰਨਾ ਵੀ ਨਾ ਭਰੀ ਜ਼ਿਆਦਾ।
ਜੇ ਮੀਂਹ ਪੈ ਗਿਆ ਫੇਰ ਉਹੀ ਚਾਰ ਪੰਜ ਦਿਨ ਫੇਰ ਚੱਲਣਾ। ਆਹ ਨਾ ਭਰਤਾ ਫੇਰ ਦੁਬਾਰਾ ਮੈਂ ਪਰਸੋਂ ਉੱਥੇ ਫੇਰ ਭਰਤਾ ਤਾਂ ਇਹ।
ਠੀਕ ਹੈ, ਹੈ ਨਹੀਂ ਚੂਹਾ ਪਹਿਲੀਆਂ ਹੀ ਆ, ਪਹਿਲਾਂ ਹੀ ਵੱਟ।
ਪਰ ਇੱਥੇ ਹੋਰ ਪੰਗਾ ਇੱਕ, ਜੇ ਮੀਂਹ ਜੇ ਮੀਂਹ ਪੈ ਗਿਆ, ਜੇ ਆਹ ਸਾਲਾ ਡੇਢ ਵਿੱਘੇ ਦੋ ਵਿੱਘੇ ਜਗ੍ਹਾ ਏ।
ਹੂੰ ਸਾਲਾ ਤੋਤੇ ਨੇ ਪੱਤਾ ਕਿੰਨਾ ਖਾਧਾ ਵਾ ਵਿੱਚ ਵਿੱਚ
ਹਾਂ ਇੰਨਾ ਨਹੀਂ ਹੈਗਾ, ਖਾਸ ਨਹੀਂ ਹੈਗਾ।
ਹੈਗਾ ਐ ਫਾ ਮੂੰਹ ਦਾ।
ਕਰ ਦਿੰਦੇ ਆ ਫਿਰ ਇੱਕ ਹੋ ਕਰਾ ਦਿੰਦੇ ਆ।
ਹੂੰ
ਕੇਲੇ ਦੀ ਵਿੱਚੇ ਪਾ ਦੇ ਥੋੜੀ ਜੀ, ਠੀਕ ਨਹੀਂ?
ਬਸ ਆਦੇ ਚੂਹੇ ਦੀ ਖੱਡ ਨਵੀਂ ਆ ਫੜਿਆ ਸ਼ਿਕਾਰ ਆ ਦੇਖ, ਵੱਡੂ ਸਾਲਾ ਇਹ।
ਕਿੱਥੇ ਆ? ਹੈਗੀ ਆ ਬਸ ਬਈ ਇਹ ਇਹੀ ਜੀ ਗੌਰ ਰੱਖਣੀ ਪੈਣੀ ਹੁਣ, ਸਮਝਿਆ ਗੱਲ? ਵਿੱਚ ਤਾਂ ਨਹੀਂ ਵੱਢਿਆ ਪਿਆ ਬਾਬਾ, ਨਵੀਆਂ ਖੱਡਾਂ ਇਹ ਹੁਣ ਇੱਕ ਦੋ ਆ ਜਾ
ਨਾ ਇੱਥੇ ਵੜਦਾ ਹੋਊਗਾ ਦੋ ਦਿਨ ਤੱਕ ਪਤਾ ਲੱਗੂਗਾ।
ਜਾਂ ਉਹ ਚਾਹ ਵਾਲਾ ਖੱਡ ਕੋਲ ਤਾਂ ਵੱਢਦਾ ਹੀ ਨਹੀਂ, ਵਿੱਚ ਜਾ ਕੇ ਵੱਢਦਾ ਫਿਰ ਇਹ।
ਮੈਂ ਉਹੀ ਕਹਿੰਦਾ ਵਿੱਚ ਪਤਾ ਲੱਗੂਗਾ ਵੱਢੀ ਹੋਈ ਦਾ।
ਹਾਂ ਹੈਂ, ਉਹ ਤਾਂ ਪਹਿਲੀ ਉਹ ਆਹੋ
ਉਹ ਵੱਢੀ ਵੀ ਆ ਇੱਥੇ ਜੇ ਵੱਢੂਗਾ ਉਰੇ। ਕੋਈ ਨਾ ਸਬਰ ਦਵਾਈ ਰੱਖ ਦੇ ਬਸ ਕੱਲ ਨੂੰ ਕਰਦੇ ਬੰਦੋਬਸਤ।
ਕੱਲੂ ਆ ਜਾ ਬਸ ਫਿਰ। ਹਾਂ
ਆਹ ਤੱਗੀਆਂ ਪਹਿਲਾਂ ਦੀਆਂ।
ਆਹ ਤਾਂ ਗਿਆ ਪਹਿਲਾਂ ਦੀ ਨਵੀਂ ਲੱਗੀ ਕੋਈ ਨਹੀਂ।
ਹੂੰ
ਆਹਾ ਹਾਂ ਆਹੀ ਆ ਇੱਥੇ ਦੀ ਆ।
ਉੱਥੇ ਨਾ ਚਲੋ ਜੀ ਦੇਖਦੇ ਬਾਈ ਘੁੰਮ ਕੇ ਫਿਰ ਹੁਣ ਫਿਰ ਮਿਲਦੇ ਆ
ਹਾਂ ਠੀਕ ਹੈ।
ਬਾਈ। ਮਿਲੋ ਇੱਧਰ
ਹਾਂ ਮੈਂ ਪਾਣੀ ਦੇ ਲਾ ਕਿੰਨਾ ਖੜਾ ਥਾ ਉੱਪਰ।
ਪੰਮਾ ਬਾਈ ਭਾਈ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ।
ਵਧਾਈਆਂ ਭਾਈ ਬਹੁਤ ਬਹੁਤ ਤੈਨੂੰ।
ਅੱਜ ਕਈ ਦਿਨ ਬਾਅਦ ਗੇੜਾ ਵੱਜਿਆ ਬਾਈ ਕੋਲ।
ਹੂੰ
ਪਾਣੀ ਇਹ ਉੱਥੇ ਨੀਵਾਂ ਹੋ ਗਿਆ।
ਕੱਲ ਇੱਥੇ ਮੀਂਹ ਨਹੀਂ ਤਾਂ ਆਪਣਾ ਇੱਥੇ ਪੂਰਾ ਮੀਂਹ ਪੈ ਲਿਆ ਪਿੰਡ ਆ, ਸੈਲਰ ਕੋਲ ਮੀਂਹ ਨਹੀਂ ਤਾਂ ਸਹਿਜ ਉਹਨਾਂ ਦੇ।
ਲੈ
ਲੈ ਲੈ ਸੁੱਕਾ ਜਮਾ ਇੱਥੇ ਤੂੰ ਆਏ ਲੈ ਲੈ ਵੈਸੇ ਸੈਲਰ ਕੋਲ ਵੀ।
ਹਾਂ
ਇੱਥੇ ਮੇਰੀ ਗੱਲ ਸੁਣ ਲੈ, ਕੱਲ ਮੈਂ ਰਿਸ਼ਤੇਦਾਰੀ 'ਚ ਚਲੇ ਗਿਆ, ਟਰਾਲਾ ਮੈਂ ਧੁੱਪਾਂ 'ਚ ਖੜਾ ਗਿਆ।
ਹਾਂ
ਉਹਨੇ ਕਿਹਾ ਤਾਂ ਵੀ ਧੁੱਪਾਂ 'ਚ ਖੜਾ ਦੀ ਰੰਗ ਕਰਕੇ ਵੀ ਦੋ ਦਿਨ ਸੁੱਕੀ ਜਾਊਗਾ, ਵੀ ਰਾਤ ਨੂੰ ਅੰਦਰ ਕਰਦੇ ਕਰੀ।
ਆਓ ਹੂੰ ਹੂੰ
ਜਦ ਮੈਂ ਖੜਾ ਕੇ ਉੱਥੇ ਚਲੇ ਗਏ ਰਿਸ਼ਤੇਦਾਰੀ, ਜਦ ਮੈਂ ਆਇਆ ਤਾਂ ਟਰਾਲੇ 'ਚ ਪਾਣੀ ਖੜਾ, ਮੀਂਹ ਪੈ ਲਿਆ।
ਮੀਂਹ ਮੀਂਹ ਪੈ ਲਿਆ
ਹੈਂ, ਉਹੀ ਗੱਲ ਹੋਈ।
ਉਹ ਇੰਨੀ ਦੂਰ ਅਸੀਂ ਇੰਨੀ ਦੂਰ ਖੜਦੇ ਬਾਈ, ਜਿੰਨੀ ਦੂਰ ਆ ਹੋਇਆ ਨਾ ਆਪਣਾ ਤਾਂ ਗੇਟ ਹੈ, ਇੰਨੀ ਦੂਰ ਮੀਂਹ ਫੁੱਲ ਤਾਂ ਇਹਦੇ ਪਿੱਛੇ ਮੀਂਹ ਨਹੀਂ ਤਾਂ ਹੈਗਾ।
ਹੂੰ ਹੂੰ ਅੱਛਾ,
ਜਾਂ ਇੱਥੇ ਆਏ ਪਿੰਡ ਉਹ ਤੇ ਵੀ ਜ਼ਿਆਦਾ ਜ਼ਿਆਦਾ ਅਸੀਂ ਰੌਤਾਂ ਗਏ ਐ, ਪਪੂਲਰਾਂ ਦੇ ਖੇਤ ਫੁੱਲ ਭਰੇ ਪਏ ਤੇ ਫੁੱਲ ਜਿੰਨੇ ਕਹਦੇ ਉਨੇ ਭਰੇ ਪਏ ਤੇ ਇੰਨਾ ਮੀਂਹ
ਹੂੰ ਹਲੇ ਤਾਂ ਇੰਨਾ ਮੀਂਹ ਇੱਧਰ ਨੂੰ
ਬਹੁਤ ਮੀਂਹ ਦਾ ਮੰਡਮਾ।
ਇੰਨਾ
ਤੇਲਾ ਤੂੰ ਮੈਂ ਕਿਹਾ ਪਾਣੀ ਲਾ ਕੇ ਸਾਲਾ ਭਰਿਆ ਹੁੰਦਾ।
ਹਾਂ ਫਿਰ ਕਿਆ ਹੋ ਗਿਆ, ਕੀੜੀਆਂ ਲੜਦੀਆਂ ਅਗਰਿੰਦਰ?
ਇੱਕ ਮਿੰਟ
ਤਾਂ ਸਹੀ ਗਿਆ ਬਣਾਈ ਫਿਰ।
ਬੁਲੀ ਹੈ ਬੁਲੀ ਲਈ ਵੀ ਹੈ। ਸਵੇਰ ਦੀ ਡਰਾਈਵਿੰਗ ਸਿਖਾਉਂਦੇ ਸੀ ਇਹਨੂੰ, ਸਵੇਰ ਦੀ ਡਰਾਈਵਿੰਗ ਸਿਖਾਉਣ ਲੱਗੇ ਹੋ ਜੱਗੇ ਇਹਨੂੰ।
ਸਿਰ ਨਾ ਕੇ ਆਇਆ।
ਇਹਨੂੰ ਕਿਹਾ ਵੀ ਇੱਧਰ ਨੂੰ ਗੇੜਾ ਦੇ ਕੇ ਆ ਤੂੰ, ਵੀ ਤੈਨੂੰ ਮੋੜ 'ਤੇ ਕਹਿਣਾ ਵੀ ਤੈਂ ਇੱਥੇ ਹੌਲੀ ਖੜ ਕੇ ਮੁੜਨਾ।
ਕਿੱਥੇ ਕਹਿਣਾ ਮੇਰੇ ਮੂਹਰੇ ਆ ਗਿਆ ਤਾਂ ਹੁਣ
ਤੈਨੂੰ ਮੈਂ ਦੱਸਦਾ ਨਹੀਂ, ਇਹਨੂੰ ਤਿੰਨ ਵਾਰੀ ਭੇਜਿਆ ਮੈਂ ਸਾਹਿਬ ਜੀ ਨੇ ਵੀ ਇੱਕਣਾ ਖੜਨਾ,
ਭੇਜੀ ਦਾ
ਉਹ ਆਪਣੇ ਬੰਦੇ ਆਪਣੇ ਬੰਦੇ ਉਹ ਆਪਣੇ ਬੰਦੇ ਭੇਤੀ ਆਪਾਂ ਕੱਟ ਜਾ ਬਾਜਦੇ ਨੇ, ਬਾਹਰ ਨਾ ਛੱਡਣਾ ਕੋਈ, ਆਪਣੇ ਵਾਲੇ ਨੂੰ ਪਤਾ।
ਇੱਕਣਾ ਆਉਣਾ, ਉੱਪਰ ਹੀ ਮੋੜ ਦੇ ਕਰੇ, ਉੱਪਰ ਹੀ ਮੋੜ ਦੇ ਕਰੇ।
ਉਹ ਉੱਥੇ ਉਹ ਤੇ ਮੇਰੇ ਮੂਹਰੇ ਚੱਕੇ ਜਾਮ ਕਰਦੇ ਸੋਹਣੇ ਨੇ।
ਉਹੀ ਦੱਸਦਾ, ਸਵੇਰ ਦੇ ਡਰਾਈਵਿੰਗ ਸਿਖਾਉਣ ਲੱਗੇ ਵਸੀ ਇਹਨੂੰ, ਇਹ
ਓਏ ਭਜਾਉਂਦਾ ਜ਼ਿਆਦਾ
ਜਿੰਨੀ ਮਰਜ਼ੀ
ਵੀ ਬੰਦੇ ਦੀ ਸਪੀਡ ਨਹੀਂ ਹੋ ਰਹੀ ਹੈ।
ਹਾਂ
ਡਰਾਈਵਰੀ ਹਾਲੇ ਤੇ ਇੱਥੇ ਲੰਘਦੀ ਆ।
ਉੱਪਰ
ਦੇਖਦਾ ਸਹੀ ਤੂੰ ਹੈ ਕਣਕ ਨਹੀਂ ਉਹਦੀ ਓਏ।
ਕਰਾ ਲਿਆ ਵਜਨ ਕਿੰਨਾ ਹੋਇਆ?
ਹਾਂ, ਤਰਤਾਲੀ ਕੁਇੰਟਲ ਦਸ ਕਿਲੋ ਦਾ ਹੋਊ।
ਤਬ ਚੱਲ ਤਾਂ ਆਇਓ ਰੱਖ
ਜੱਗੇ ਵਾਲਾ ਵੀ ਇੰਨਾ ਹੀ ਆ।
ਸੁੱਕ ਗਏ।
ਕੱਲਾ ਟਰੇਲਾ
ਹੂੰ
ਹਾਂ
ਹਾਂ ਹਾਂ
ਖੋਲ ਕੇ ਕੱਲਾ।
ਹਾਂ ਹਾਂ,
ਹਾਂ ਹਾਂ
ਆਹੋ ਠੀਕ ਹੈ, ਵਜਨ ਠੀਕ ਹੈ।
ਮੈਂ ਕਿਤੇ ਟਰੈਕਟਰ ਸਣੇ ਨਹੀਂ। ਕਿੰਨਾ ਹੋ ਗਿਆ ਬਾਈ?
ਵਜਨ
ਤਰਤਾਲੀ ਕੁਇੰਟਲ।
ਤਰਤਾਲੀ ਦਸ
ਤਰਤਾਲੀ ਕੁਆਂਟਲ ਦਸ ਕਿਲੋ।
ਸਣੇ ਟਾਇਰ ਆ,
ਹਾਂ, ਸੋਹਣੇ ਟਾਇਰ। ਬਹੁਤ ਵਧੀਆ।
ਟਾਇਰਾਂ ਦਾ ਕਿੰਨਾ ਵਜਨ ਹੁੰਦਾ ਹੋਣਾ ਬਈ?
ਇਹੀ ਤਾਂ ਪਤਾ ਨਹੀਂ,
ਟਾਇਰ ਦੋ ਦੋ ਕੁਆਂਟਲ ਦੇ ਹੋ ਜਾਂਦੇ ਆ।
ਪੰਜਾਹ ਕਿਲੋ ਟਾਇਰ ਹੁੰਦਾ ਹੋਊਗਾ ਫਿਰ ਵੀ
ਮੈਂ ਕਹਿੰਦਾ ਜ਼ਿਆਦਾ ਹੋਣਾ,
ਵੱਧ ਹੋਊਗਾ, ਵੱਧ ਵੱਧ ਹੋਊਗਾ,
ਹੈ ਪੰਜਾਹ ਕਿਲੋ ਦੇ
ਦੋ ਦੋ ਕੁਆਂਟਲ ਦੇ ਗੇੜ ਮਾ ਟਾਇਰ ਹੋ ਜਾਂਦੇ ਆ।
ਤਿੰਨ ਕੁ ਦੇ ਹੋਊਗੇ,
ਉਹ ਥੋੜੀ ਦਸ ਕਿਲੋ ਦੀ ਦਾ
ਜ਼ਿਆਦਾ ਹੋਣਾ
ਤਿੰਨ ਦੇ ਹੋਊਗੇ,
ਦੋ ਕੁਆਂਟਲ ਦੇ ਟਾਇਰ, ਦੋ ਸਵਾ ਦੋ ਕੁਆਂਟਲ ਚਾਰੇ ਟਾਇਰ।
ਉਹ ਦਸ ਪੰਦਰਾਂ ਕਿਲੋ ਦੀ ਤੈਨੂੰ ਕਹ ਉਹ ਦਸ ਕਿਲੋ ਦੀ ਮੈਂ ਕਹਿੰਦਾ ਥੋੜੀ ਵਿੱਚ ਲੰਗੋਟੀ ਹੁੰਦੀ ਹੋਈ ਹੋ ਜਾਂਦੀ ਹੋਣੀ ਹੈ।
ਬਸ। ਯਾਰ ਵਿੱਚ ਲੰਗੋਟੀ ਵੀ ਆ, ਟਿਊਬ ਵੀ ਆ।
ਤੁਹਾਨੂੰ ਦੱਸ ਦੇਣਾ ਮੇਰਾ ਦੂਏ ਲੋਟੇ ਆ ਵੀ ਕਿ
ਹਾਂ, ਤੈਨੂੰ ਕਿਤੇ ਪਤਾ ਲੱਗੂਗਾ ਵੀ ਕਿੰਨਾ
ਪਰ
ਵੀ ਕਿ
ਟਾਇਰ ਆ।
ਉਹ ਮੇਰੇ ਹਿਸਾਬ ਨਾਲ ਤਿੰਨ ਕੁ ਕੁਇੰਟਲ ਦੇ ਟਾਇਰ ਹੋਣਗੇ,
ਕਿੰਨੇ ਕੁ ਟਾਇਰ ਹੁੰਦੇ ਆ, ਪਰ ਇਹ ਹਵਾ ਭਰਾ ਕੇ
ਹੈ
ਕਿਤੇ ਉਹਦੇ ਵਾਲਾ ਕੰਮ ਨਾ ਕਰੀ ਹੁਣ ਕਾਹਨੂੰ ਨੌ
ਤਿੰਨ ਕੁ ਦੇ।
ਯਾਰ ਤਿੰਨ ਦੀ ਤਾਂ ਨਹੀਂ ਹੋਣ ਲੱਗੇ ਯਾਰ।
ਓ ਬਾਈ, ਕਿਤੇ ਉਹਦੇ ਵਾਲਾ ਕੰਮ ਨਾ ਕਰੀ ਹੁਣ ਕਿਤੇ ਨੌ ਲੈ ਲਵੇ।
ਹੌਲੀ
ਇੱਕ ਬੰਦਾ ਕਹਿੰਦਾ ਅੱਛਾ ਵਜਨ ਕਰਿਆ, ਫੇਰ ਟਾਇਰਾਂ 'ਚ ਕਹਿੰਦਾ ਹਵਾ ਵੀ ਤਾਂ ਹੈਗੀ ਸੀ। ਮੈਂ ਕਿਹਾ ਹਾਂ ਬਾਈ, ਮੈਂ ਕਿਹਾ ਬਾਈ ਹਵਾ ਦਾ ਵਜਨ ਵੀ ਹੋਇਆ ਗਿਆ ਲਈ।
ਨਾ ਉਹ
ਹੋਇਆ ਬਾਈ, ਹੋਇਆ।
ਮੈਂ ਕਿਹਾ ਹਾਂ, ਹਵਾ ਦਾ ਵਜਨ ਵੀ ਗੈਲੀ ਹੋਇਆ, ਹਵਾ ਕੱਢ ਕੇ ਵਜਨ ਚਾਹੀਦਾ।
ਹਵਾ ਕੱਢ ਕੇ ਕਰਾਉਣਾ ਉੱਥੇ ਤੂੰ ਫਿਰ ਖਾਲੀ ਕਰਦਾ ਚੱਕਿਆਂ ਨੂੰ।
ਉਹੀ ਗੱਲ ਆ ਨਾ, ਹਵਾ ਦਾ ਵਜਨ ਵੀ ਤਾਂ ਹੈਗਾ ਵਿੱਚ।
ਉਹ ਤੇਰਾ ਲਹਿਦਾ ਹੋਣਾ ਜਗਾੜ ਟਾਇਰ ਆਰ ਤੇਰਾ ਟੂਪ ਲਗੋਟੀ ਦਾ ਲਹਿਦਾ ਹੋ ਜਾਣਾ ਪਿਆ।
ਓ
ਰਿਮ ਥਾਣੇ ਟਰੈਕਟਰ ਟਰਾਲੇ ਦੇ ਚੜਨੇ ਆ, ਉਹਨਾਂ ਨੇ ਕਰਿਆ ਵਾ ਬਾਈਆਂ ਨੇ ਪਹਿਲਾਂ, ਤੇਰੇ ਟਾਇਰਾਂ ਦਾ ਵਜਨ ਲਹਿਦਾ ਹੋ ਜਾਣਾ ਉਹ। ਕਿਉਂਕਿ ਯਾਰ ਕੋਈ ਵੀ ਆ ਹੁਣ ਅਗਲਾ ਨਵੇਂ ਟਾਇਰ ਪਾਉਂਦਾ ਟਰਾਲੇ ਨੂੰ।
ਹਾਂ
ਹੂੰ
ਹੁਣ ਨਹੀਂ ਬਾਈ ਪੁਰਾਣਾ ਕੋਈ ਪਾਉਂਦਾ, ਹੁਣ ਗਿਆ ਕੰਮ। ਹੁਣ ਤਾਂ ਕੋਈ ਟਰੈਕਟਰ ਨੂੰ ਰਬੜ ਨਹੀਂ ਕਰਾਉਂਦਾ,
ਹੁਣ ਗਿਆ
ਹਾਂ, ਰਬੜ ਗਈ।
ਗਿਆ ਕੰਮ ਨਾ
ਕੰਮ, ਹਟ ਗਿਆ, ਹਟ ਗਿਆ ਜੀ।
ਅੱਗੇ ਰਬੜ ਦੇਖਿਆ ਹਰੇਕ ਦੇ ਰਬੜ ਦੋ ਦੋ ਵਾਰੀ ਵੀ ਰਬੜ ਕਰਾ ਦੇਣੀ।
ਫੇਰ। ਹਾਂ ਹੁਣ ਤੂੰ ਤੂੰ ਆਇਆ ਕਿ ਤੂੰ ਅੱਗੇ ਘਸਾ ਕੇ ਕਰਾਉਂ ਤੇ ਰਬੜ ਨੂੰ ਅਗਲਾ ਅੱਧੀ ਚ ਕਹਿੰਦਾ ਮਾਰ ਚੱਕ ਕੇ ਹੋਰ ਪਾਈਏ,
ਹੁਣ ਤਾਂ ਬਾਈ ਟਾਇਰ
ਐਮ ਆਰ ਐਫ ਦਾ ਟਾਇਰ ਜ਼ਿਆਦਾ ਮਹਿੰਗਾ
ਹੈ ਕਿ ਨਹੀਂ?
ਨਹੀਂ, ਚਾਲੀ ਕੁ ਪੈਸੇ ਕੋਈ ਘਸ ਨਹੀਂ ਦਿੰਦਾ,
ਦੋ ਤਿੰਨ ਸਾਲ ਬਾਅਦ ਬਦਲਾ ਦਿੰਦਾ ਅਗਲਾ।
ਉਹ ਨਹੀਂ ਦਿੰਦੇ ਹੋਰ ਗੱਲ, ਚੱਲ ਪਾਸੇ।
ਅੱਧ ਕੁ ਜਾਉਂਦੇ ਆ ਚੱਲ ਨਾ
ਚਾਲੀ, ਹਾਂ, ਤਿੰਨ ਕੁ ਸਾਲ ਬਾਅਦ ਪਵਾ ਦਿੰਦਾ
ਸਾਰੇ ਹੀ ਦੇਖ ਲੈ ਉੱਥੇ
ਹੈ ਵੀ ਕੰਮ ਵਧੀਆ
ਅਗਲਾ।
ਜੇਕੇ ਦਾ ਟਾਇਰ ਬਹੱਤਰ ਹਜ਼ਾਰ ਦੇ ਆ,
ਹੈ ਵੀ ਕੰਮ ਵਧੀਆ।
ਹਾਂ
ਐਮ ਆਰ ਐਫ ਦੇ ਇਕਿਆਸੀ ਹਜ਼ਾਰ ਦੇ ਜਿਹੜੇ ਵਧੀਆ ਏ।
ਅੱਛਾ
ਹਾਂ ਇਕਿਆਸੀ ਇੱਕ ਉਣਾਸੀ ਹਜ਼ਾਰ ਦੀ ਜਿਹੜਾ ਆਰ ਆਰ ਹੈ ਜੱਗੇ ਉਣਾਸੀ ਹਜ਼ਾਰ ਦੇ ਆ, ਜਿਹੜਾ ਕੱਲਾ ਆਰ ਹੈ
ਠੀਕ ਹੈ।
ਉਹ ਮਹਿੰਗਾ
ਉਹ ਕਿਆ ਸਾਢੇ ਇਕਿਆਸੀ ਹਜ਼ਾਰ ਦਾ ਏ।
ਹੂੰ
ਹਾਂ ਉਹਨੇ ਮੈਨੂੰ ਦਿਖਾਇਆ, ਮਹਾ ਨਹੀਂ ਯਾਰ, ਮਹਾ ਜੱਗੇ ਵਾਲੇ ਟਰੈਕਟਰ ਵਾਲੇ ਨੂੰ ਮੈਂ ਆਰ ਆਰ ਦੇ ਟਾਇਰ ਆ ਵੀ ਉਹ ਪਾਉਣੇ ਆਪਾਂ ਨੇ।
ਲੱਗ ਲੱਗ
ਕਹਿੰਦਾ ਬਹਿ ਜਾ, ਕਹਿੰਦਾ ਦੋ ਮਿੰਟ ਤੇਰੀ ਗੱਲ ਕਰਾਉਂਦਾ ਜਿਹਦੇ ਟਾਇਰ ਚੱਕਦਾ। ਉਹ ਕਹਿੰਦਾ ਵੀਰ ਜਿਹੜਾ ਆਰ
ਓਏ ਮਾਡਲ ਹੈ।
ਮਾਡਲ ਆ, ਕਈ ਮਾਡਲ ਆ।
ਆਰ ਹੈ ਕਹਿੰਦਾ ਕਹਿੰਦਾ ਉਹ ਇੱਕ ਕਹਿੰਦਾ ਇੱਕ ਘੱਟ ਅੱਸੀ ਦੇ ਘੱਟ ਗਿਆ, ਕਹਿੰਦਾ ਘੱਟ ਗਿਆ ਰੇਟ ਕਹਿੰਦਾ ਉਹਦਾ।
ਨਹੀਂ, ਮਾਡਲ ਤਾਂ ਹੁੰਦਾ ਮੂਹਰੇ ਵਾਲਾ ਨੰਬਰ ਤਾਂ ਆਰ ਆਰ ਆ ਗਿਆ, ਆਰ ਆ ਗਿਆ।
ਤੇ ਉਹ ਕਹਿੰਦਾ ਅੱਸੀ ਹਜ਼ਾਰ ਦੇ ਤੇ ਪਹਿਲੇ ਨਾ ਹੁਣ ਤੇਰੇ ਉਣਾਸੀ ਉਣਾਸੀ ਅੱਸੀ ਹੈ ਨਾ, ਉਣਾਸੀ ਹਜ਼ਾਰ ਦੇ ਹੋ ਗਏ।
ਪਹਿਲਾਂ ਹੋ ਲਿਆ, ਇੱਕ ਵਾਰ ਰੇਟ ਚੜ ਲਿਆ।
ਜਿਹੜੇ ਕਹਿੰਦਾ ਤੇਰਾ ਕੱਲਾ ਆਰ ਹੈ ਕਹਿੰਦਾ ਉਹ ਕਹਿੰਦਾ ਸਾਢੇ ਇਕਿਆਸੀ ਹਜ਼ਾਰ ਕੱਲਾ ਆਰ ਹੈ, ਕਹਿੰਦਾ ਆਰ ਮਹਿੰਗਾ ਟਾਇਰ ਆਰ ਆਰ ਨਾਲ ਤੇ ਆਰ ਮਹਿੰਗਾ ਹੈ ਕੱਲਾ ਕਹਿੰਦਾ।
ਹੁਣ ਆਏ ਤਾਂ ਸਾਨੂੰ ਤਾਂ ਅੱਸੀ ਦੀ ਕੀ ਆ ਸਮਰਾਲੇ, ਸਮਰਾਲੇ ਅੱਸੀ,
ਉਹਨੇ ਮੇਰੀ ਗੱਲ ਕਰਾਈ ਆ।
ਸਮਰਾਲੇ ਅੱਸੀ ਦੇ ਬੋਲੋ ਕਿਹੜਾ ਇਹਨੇ।
ਸਮਰਾਲੇ ਅੱਸੀ ਦੀ ਗਿਆ ਤਾਂ ਸਾਨੂੰ ਦੂਏ ਇਕਿਆਸੀ ਦੇ ਕਹਿੰਦਾ ਤਾ ਜਿਹੜੇ ਮੈਂ ਪਵਾਈ ਆ ਹਜ਼ਾਰ ਰੁਪਈਆ ਮਹਿੰਗਾ।
ਹੂੰ ਆਹੋ ਆਹੀ ਆ। ਹਾਂ
ਜਿਹੜਾ ਉੱਥੇ ਦੁਕਾਨ ਹੈ ਉਹਦੀ ਸਮਰਾਲੇ ਵਾਲੇ ਦੀ ਭਾਈ ਦੀ ਉਹ ਹੈ।
ਹਾਂ ਹਾਂ ਹਾਂ, ਉਹਨੇ ਪੁੱਛ ਗਏ ਤੇ ਹੇਮ ਵਾਲੇ ਭਾਈ ਉਹਨੇ
ਆ ਉਹੀ ਆ।
ਹਾਂ ਹੈ ਮੈਂ ਮਾਰੇ ਨੂੰ
ਹਾਂ ਉਹਨੇ ਕਿਹਾ ਮੈਨੂੰ ਆਹੀ ਕੁਛ ਆ ਬਸ
ਠੀਕ ਹੈ।
ਮੈਂ ਚੱਲ ਕੋਈ ਨਹੀਂ ਭਾਈ ਠੀਕ ਆ।
ਉਹ ਹੁਣ ਆਇਆ ਯਾਰ ਪੈਂਚਰ ਮਹਿੰਗਾ ਪੈਂਦਾ ਬਾਈ, ਅੱਗੇ ਕੁਛ ਕਹੀ ਆ ਰਿਪੇਅਰ
ਹਾਂ,
ਉਹ ਬਾਈ ਪੈਂਚਰ
ਮਹਿੰਗੀ ਪੈਂਦੀ ਹੈ।
ਉਹ ਨਾਲੇ ਟਰਾਲਾ ਨਵਾਂ ਟਾਇਰ ਪੁਰਾਣੇ, ਫਿਰ ਗੱਲ ਬਣਦੀ ਨਹੀਂ ਜੇ ਟਰਾਲਾ
ਵਜਨ ਲੱਦਿਆ ਪਾ ਕਿਤੇ ਲੱਗਦਾ, ਸਾਨੂੰ ਪੁੱਛ ਕੇ ਦੇਖ।
ਉਹ ਨਵੀਂ ਉਹ ਚੀਜ਼ ਚਾਹੀਦੀ ਹੈ।
ਨਵਾਂ ਟਾਇਰ ਪੁਰਾਣੇ ਪਵਾ।
ਉਹ ਅੱਠ ਵਜੇ ਤੁਰਿਆ ਉਰੇ ਤੇ ਮੈਂ ਸਵਾ ਡੇਢ ਸੌ ਕੁਆਂਟਲ ਇੱਕ ਸੌ ਬਾਹਠ ਕੁਆਂਟਲ ਗੰਨਾ ਹੋਇਆ ਤੇਰਾਂ ਫੁੱਟੀ ਜੀਪ ਇੱਥੇ ਤੇ ਇਹਨਾਂ ਦੇ ਪ੍ਰੋਗਰਾਮ ਤਾਂ ਲੱਦ ਕੇ ਤੁਰ ਪਿਆ ਅੱਠ ਕੁ ਵਜੇ, ਬਾੜੇ ਕੋਲ ਜਾ ਕੇ ਪੈਂਚਰ ਹੋ ਗਿਆ ਸਾਢੇ ਨੌ ਵਜੇ, ਗਿਆਰਾਂ ਵੱਜ ਗਏ ਰਾਤ ਦੇ
ਹਾਂ, ਉਹਨੂੰ ਵੀ ਕੋਈ ਖੱਜਲ ਖਵਾਈ
ਉਹੀ ਗੱਲ ਆ ਫਿਰ।
ਟਰਾਲਾ ਲੈ ਕੇ ਜਾਂਦਿਆਂ ਨੂੰ ਮਿੱਲ 'ਚ।
ਨਾ ਨਾ ਨਵਾਂ।
ਰਿਸਕ ਆ, ਨਾ ਕੋਈ ਜੈਕ ਲਾਉਣਾ ਮੰਨਦਾ ਬਾਈ, ਔਖਾ ਕੰਮ।
ਹਾਂ
ਔਖਾ ਜੈਕ ਲਾਉਂਦਾ ਨਹੀਂ ਅਗਲਾ ਭਰੀ ਮੈਨੂੰ ਯਾਰ, ਅਗਲਾ ਕਹਿੰਦਾ ਜੈਕ ਲਾਇਆ ਤਾਂ ਸਾਲਾ ਟਾਇਰ ਨੂੰ ਐਨੂੰ ਜੈਕ ਲਾਇਆ, ਦੂਆ ਟਾਇਰ ਜੈਕ ਹੋ ਗਿਆ।
ਜੈਕ ਲਾਇਆ ਤਾਂ ਉਹਨੇ ਟਾਇਰ ਹੋ ਗਿਆ ਜੋੜਾ ਦੂਆ ਜੈਕ ਹੋ ਗਿਆ।
ਅੱਗੇ ਵਾਲਾ ਕੰਮ ਰਿਹਾ ਨਹੀਂ ਵੀ ਹੁਣ ਆਪਾਂ ਵਜਨ ਘੱਟ ਪਾਉਨੇ, ਵਜਨ ਵੀ ਹੁਣ ਤਾਂ ਸੋਹਣਾ ਪਾ ਲੈਂਦੇ ਆਪਾਂ।
ਇੱਕ ਹੋਰ
ਫਰਕ ਤਾਂ ਹੈ।
ਟਾਇਰ ਤਾਂ ਨਵਾਂ ਹੀ ਚਾਹੀਦਾ ਹੁਣ, ਫਰਕ ਬਹੁਤਾ ਨਹੀਂ ਪੈਂਦਾ ਜੱਗੇ
ਦੇਖੀ, ਮੈਂ ਮੋਰਿੰਡੇ ਜਿੱਥੇ ਗਏ ਵੀ ਸੀ, ਬੰਦਾ ਰੇਹੜੀ ਵਾਲਾ ਲੈ ਕੇ ਆਇਆ ਵਾ ਬੌਂਡ ਸੱਠ ਕੁਇੰਟਲ, ਉਹਦੇ ਦੋਹੇ ਟਾਇਰ ਬੈਠ ਗਏ
ਹਾਂ ਫੇਰ
ਰੇੜੀ ਪਰੇ।
ਸੱਠ ਕੁਇੰਟਲ ਨੂੰ। ਹਾਂ ਰੇਹੜੀ ਨੂੰ ਟਾਇਰ ਚਲੋ ਬੁੱਧੇ ਤੇ ਕੋਈ, ਚਲੋ ਸਾਰਿਆਂ ਤੋਂ ਇੱਕਸਾਰ ਨਹੀਂ ਵੀ ਹੁੰਦੀ, ਉਹਦੇ ਦੋਹੇ ਟਾਇਰ ਬੈਠ ਗਏ, ਉਹਦੇ ਦੋ ਤਿੰਨ ਹਜ਼ਾਰ ਰੁਪਏ ਲੈ ਗਿਆ
ਹਾਂ ਹਾਂ ਹਰੇਕ ਬੰਦੇ
ਫਿਰ ਉਹੀ ਗੱਲ ਹੈ ਯਾਰ, ਰਿਪੇਅਰ
ਰਾਤ ਨੂੰ।
ਲੈ ਜਾਂਦਾ ਜੀ, ਲੈ ਜਾਂਦਾ।
ਰਾਤ ਨੂੰ ਜੇ
ਮਾਰਦੀ ਤੈਨੂੰ ਦੱਸਦਾ ਹੈਗਾ।
ਨਵੇਰ ਮਾਰ।
ਉਹ ਕਿਤੇ ਖੜਾ ਲਾਈਨ 'ਚ, ਪਿੱਛੇ ਵਾਲੇ ਸਾਰੀਆਂ ਰੇਹੜੀਆਂ ਅੱਗੇ ਕਰਨੀਆਂ ਤੀਆਂ, ਇੰਨੇ ਨੂੰ ਮੂਹਰੇ ਖਾਲੀ ਹੁੰਦੀਆਂ ਜਾਂਦੀਆਂ ਤੇ ਲਿਆਇਆ ਉਹ ਟੈਂਪੂ ਪਰ ਤਿੰਨ ਹਜ਼ਾਰ ਰੁਪਏ ਪੈ ਗਿਆ ਇੰਨੇ ਤੋਂ, ਕਹਿੰਦਾ ਮੈਨੂੰ ਟਾਇਰ ਪੈ ਜਾਣਾ ਤੇ ਇੱਕ
ਹਾਂ ਆਹੋ
ਸਾਡੇ ਵਾਲੇ ਜਿੱਤੇ ਅਸੀਂ ਲਵਾਇਆ ਤਾਂ ਪੈਂਚਰ ਉਹਨੇ ਜਾਇਜ਼ ਲੱਤਾ, ਉਹਨੇ ਹਜ਼ਾਰ ਰੁਪਇਆ,
ਮਾੜਾ ਮੋਟਾ ਚੱਲਦਾ
ਉਹਨੇ ਪੈਸੇ ਜਾਇਜ਼ ਲਏ ਤੇ ਉਹ ਸੋਨੀ ਕਰਕੇ ਜਾਇਜ਼ ਲਏਗਾ, ਉਹ ਬਾੜੇ ਵਾਲੇ ਸੋਨੀ ਕਰਕੇ ਉਹਨੂੰ ਜਾਣਦਾ ਤਾ।
ਉਹਨੇ ਹਜ਼ਾਰ ਰੁਪਇਆ ਲੱਤਾ ਤਾਂ ਸਾਡੇ ਹਾਂ ਸੋ ਸੋਨੀ ਆਇਆ ਤਾਂ ਉੱਥੇ ਜਦ ਪੈਂਚਰ
ਨਹੀਂ ਬਾਈ ਅਗਲਾ ਖਾਲ ਲਾਉਂਦਾ ਰਾਤ ਨੂੰ।
ਉਹ ਤਾਂ ਹੈਗਾ ਹੀ ਹੈ।
ਜੱਕ ਲੈ ਲਿਆ।
ਮਹਿੰਗਾਈ ਵਧੀ ਹੋ ਜਾਂਦੀ ਆ ਦਿਨ ਤੋਂ ਦਿਨ।
ਹਾਂ ਹੈ ਕਿ ਨਹੀਂ?
ਅਗਲਾ ਕਹਿੰਦਾ
ਨਹੀਂ। ਰਾਤ ਨੂੰ ਤਾਂ ਬਹੁਤ ਲੈਂਦੇ ਯਾਰ,
ਉਹੀ ਤੈਨੂੰ ਦੱਸਦਾ ਮੈਂ
ਅਗਲਾ ਕਹਿੰਦਾ ਫਸਿਆ ਪਿਆ ਹੈ।
ਉਹਨੂੰ ਪਤਾ ਫਸਿਆ ਵਾ, ਉਹਨੇ ਤਿੰਨ ਹਜ਼ਾਰ ਲੈ ਲਿਆ ਇੱਕ ਟਾਇਰ ਨੂੰ ਪੈਂਚਰ ਦਾ, ਉਹ ਇੱਕ ਨੇ ਦੂਆ
ਵੀ ਫਸਿਆ ਪਿਆ ਹੁਣ ਇਹ
ਸਾਡੇ ਤਾਂ ਸਾਰਾ ਦਿਨ ਤਾਂ ਨਾ, ਸਾਡਾ ਤਾਂ ਦਿਨ ਖੜਾ ਤਾਂ ਸਾਰਾ ਦਿਨ ਲੱਗ ਲਿਆ ਸਾਲਾ ਜੋੜਾ
ਵੀ ਦੇ ਲਿਆ।
ਦਿਨ ਸ਼ਿਵਾ ਤੁਰੇ ਜਾਣੀ ਪੈਂਚਰ ਲਵਾ ਕੇ ਫਿਰ
ਬਦਲਣੇ ਨੂੰ।
ਹੂੰ
ਫੇਰ ਵੀ ਗੰਦਾ ਡੇਟਾ ਹੋ ਗਿਆ ਹੈ, ਬੱਖੀ ਭਰੇ ਗਿਆ ਤੇਰੇ ਤੇ।
ਆਹ ਟਾਈਮ ਤਾਂ ਦੇਖੋ ਹਵਾ ਥਾਲੀ ਫੇਰ ਨਿਕਲੇ ਟਾਇਰ ਦੀ।
ਆਹ ਡਰਾਈਵਰ ਦਾ ਬੰਦੇ ਨੂੰ ਕੱਢ ਗਿਆ।
ਹਾਂ ਉਹ ਗੰਨਾ ਵੀ ਸਾਲਾ ਇੱਕ ਸਾਈਡ ਨੂੰ ਹੋਗਾ ਜੱਗੇ, ਟਰਾਲੀ ਬੈਠ ਗਈ ਇੱਕ
ਡਰਾਈਵਰ ਕਹਿੰਦਾ ਮੈਂ ਨਹੀਂ ਚਲਾਉਣਾ, ਕਹਿੰਦਾ ਮੈਂ ਨਹੀਂ ਚਲਾਉਣਾ ਸਾਲਾ
ਹੋ
ਸਾਈਡ ਨੂੰ, ਮੈਂ ਸਾਲੇ
ਇਹ, ਕਹਿੰਦਾ ਇਹਨੇ ਪਤਾ ਨਹੀਂ
ਜਾਣੀ।
ਦਾ ਪੁੱਠਾ ਹੋਣਾ।
ਕਿੱਥੇ ਪੁੱਠਾ ਹੋ ਜਾਣਾ।
ਹੋ ਜਾਂਦਾ।
ਛੋਟੇ ਟਰੇਲਾ ਫੜ ਕੇ ਸਾਲਾ ਦਾਣ ਦਾ, ਕਹਿੰਦਾ ਮੈਂ ਨਹੀਂ ਚਲਾਉਣਾ, ਕਾਲਾ ਚਲਾ ਕੇ ਲੈ ਕੇ ਸਿਰੇ ਤੇ ਆਪ ਪਿੱਛੇ ਟੌਰ ਨਾਲ ਜੀਪ ਬੈਠਾ ਜਾਵੇ।
ਕਹਿੰਦਾ ਮੈਂ ਨਹੀਂ ਚਲਾਉਣਾ ਹੈ। ਦਿੱਲੀ ਦਿੱਲੀ ਵਾਲਾ ਕੰਮ ਦੇਖਣਾ ਦਿੱਲੀ ਤੇ
ਹਾਂ
ਯਾਰ ਇੱਕ ਟਾਇਰ ਬੈਠਿਆ ਦੂਆ ਧਰਤੀ ਨੂੰ ਆਪੇ ਲੱਗ ਗਿਆ, ਨਾਲੇ
ਜਾ
ਆਪੇ ਲੱਗ ਗਿਆ ਸਾਲਾ।
ਹਵਾ ਉਹਦੇ 'ਚ।
ਉਹ ਵੀ ਉੱਕਣੇ ਹੋਇਆ, ਤੈਨੂੰ ਮੈਂ ਦੱਸਿਆ ਰੇੜੀ ਦਾ, ਉਹ ਵਿਚਾਰੇ ਦਾ ਇੱਕ
ਹਾਂ
ਵਜਨ ਪੈ
ਬੈਠਿਆ ਦਾ, ਉਹ ਦੂਆ ਵੀ ਬੈਠ ਗਿਆ ਉਹਦੇ ਗੈਲ।
ਦੂਆ ਬੈਠਾ ਤਾਂ ਆਪਣੇ ਵਾਲੇ ਨੂੰ ਇੱਕ ਨੂੰ ਪੈਂਚਰ ਤਾਂ, ਦੂਆ ਥਾਲਾ ਵਜਨ ਨਹੀਂ ਬਿਠਾ ਲਿਆ, ਸਾਰਾ ਵਜਨ ਉਹਦੇ ਪਰ ਪੈ ਗਿਆ।
ਚੰਗੇ ਟਾਇਰ ਦਾ ਇਹੀ ਫਰਕ ਹੁੰਦਾ। ਹੁਣ ਉਹ ਤੇਰੇ ਸਾਹਮਣੇ ਬੈਠ ਗਿਆ
ਫਿਰ ਦੇਖੋ ਜੀ ਮੈਂ ਜਦੇ ਆਉਂਦੇ ਨਹੀਂ ਟਰਾਲਾ ਬਦਲਤਾ, ਮੈਂ ਨਹੀਂ ਵੀ ਨਹੀਂ ਲੋੜ ਨਹੀਂ ਖਾਦਾ ਬਾਰਾ ਟਾਟਾ ਇਹ
ਤੇ ਉਹ ਸੁਣ ਲੈ ਟਰੇਲਾ ਬਦਲਤਾ ਉਹ ਇਹ ਇਹ ਟਾਇਰਾਂ ਦੀ ਚੱਕਰ ਹੁੰਦਾ, ਉਹ ਤੇਰੇ ਦੋ ਹੀ ਬੈਠ ਗਏ ਤਿੰਦੇ ਵਾਲੇ
ਹਾਂ
ਤੇਰਾਂ ਫੁੱਟੀ ਜੀ
ਦਾ ਖਾਲੀ ਗਲੇ ਗੇੜੇ ਲਾਈ ਗਿਆ ਇਹ।
ਹਾਂ,
ਮੈਂ ਜਦ ਗਿਆ ਖੇਤ ਵਿੱਚ, ਉਹ ਮੈਂ ਕਿਹਾ ਹਵਾ ਭਰਾਈ ਦੀ ਤਿੰਦੇ ਵਾਲੇ ਚ, ਸੱਚੀ ਗੱਲ ਆ ਇਹ।
ਲੈ ਉਹ ਨਾ ਤੂੰ ਕਰੀ ਜਾ, ਮੈਂ ਥੋੜੋ ਭਰਾਈ ਐ, ਉਹ ਤਾਂ ਇੱਕ ਗੇੜਾ ਲੱਗਿਆ।
ਆਓ ਫਿਰ ਸੱਚੀ ਗੱਲ ਆ ਜਿਹੜੀ, ਮੈਂ ਖੇਤ ਚ ਗਿਆ, ਮੈਂ ਕਿਹਾ
ਹਾਂ
ਉਹ ਹਵਾ ਨਾਲ ਵਜਨ ਵੱਧ ਜਾਂਦਾ, ਹਵਾ ਨਾਲ ਹਵਾ ਨਾਲ ਵਜਨ ਵੱਧ ਜਾਂਦਾ ਟਰਾਲੇ ਮਾ, ਹਵਾ ਨਾਲ ਵਜਨ ਵੱਧਦਾ ਨਾ, ਬਿਨਾਂ ਹਵਾ ਦੇ
ਤੁਹਾਡੇ ਟਰਾਲੇ 'ਚ ਹਵਾ ਨਹੀਂ ਹੈਗੀ। ਕਹਿੰਦਾ ਕਾਹ ਤੇ? ਮੈਂ ਕਿਹਾ ਲੀ ਨਹੀਂ ਦਿਖੀ ਤੁਹਾਨੂੰ।
ਬੰਦਾ ਹੋਰ ਗੇੜਾ ਲਾ ਕੇ ਆਇਆ ਤਾਂ ਮੈਨੂੰ ਤਾਂ
ਗੇੜਾ ਲਾਉਣਾ।
ਇਹਨੇ
ਐ ਤਾਂ ਮੈਂ ਉਹਨੇ ਕਰਾਤੀ, ਮੈਂ ਵੀ ਉਸ ਤਰ੍ਹਾਂ ਹੀ ਭਰ ਲਿਆ।
ਇਹਨੇ ਲੀ ਨਹੀਂ ਦੇਖੀ ਦੱਸ।
ਉਹ ਯਾਰ ਹੋਰ ਬੰਦਾ ਗੇੜਾ ਲਾ ਕੇ ਆਇਆ, ਮੈਂ ਤਾਂ ਉਸ ਤਰ੍ਹਾਂ ਹੀ ਭਰ ਕੇ ਤੋਰ ਲਿਆ ਟਰਾਲਾ, ਮੈਨੂੰ ਕਿਆ ਪਤਾ ਤਾਂ ਹੁਣ।
ਇਹ ਤਾਂ ਮੇਰੀ ਗੱਲ ਸੁਣ ਲੈ, ਸਕੂਲ ਡਰਾਈਵਰ ਦਾ ਕਿਆ ਪਹਿਲਾਂ ਉਹਨੂੰ ਸਾਲੇ ਨੂੰ ਟਾਇਰ ਤੁਰਨ ਤੇ ਪਹਿਲਾਂ ਸਰੀਆ ਲਓ, ਪੇਚਕਸ ਲਓ, ਉਹਨੂੰ ਖੜਕਾ ਕੇ ਦੇਖੋ
ਹਵਾ ਦੇਖ ਉਹਨੇ ਜਦੇ ਦੱਸ ਦੇਣਾ।
ਟਾਇਰ ਡਰਾਈਵਰ ਕੰਪੋ
ਵੀ ਬਰਾਬਰੇ ਬੋਲਦੇ ਟਾਇਰ।
ਉਹ ਹੁਣ ਅੱਗੇ ਵਾਲੇ ਡਰਾਈਵਰ ਕਿੱਥੇ ਆ?
ਕੰਪਾਊਂਡਰ ਹੀ ਹੁੰਦਾ ਉਹ
ਹੁਣ ਤਾਂ ਪਾਣੀ ਦੇਖਦੇ ਸਾਲ ਨੂੰ
ਲੈ ਉਹ
ਉਹ ਕਾ ਵਾਸਤੇ ਹੁੰਦਾ
ਸਾਰੀ ਚੱਲ ਕੰਮ।
ਪੱਕੀ ਗੱਲ ਆ ਬਾਈ।
ਤੁਸੀਂ
ਆ ਸੁਣ, ਕਹਿੰਦਾ ਤੈਂ ਦੇਖਣੀ
ਡਰਾਈਵਰ ਇਹਦਾ ਡਰਾਈਵਰੀ
ਕੌਣ ਹੈ
ਕੰਪਾਊਂਡਰ ਤੂੰ ਆ।
ਕਰਨੀ ਆ।
ਕੰਪਾਊਂਡਰ ਦੇਖੂਗਾ
ਕਮਾਂਡਰ
ਉਹ ਕਹਿੰਦਾ ਕੰਪਾਊਂਡਰ ਆ
ਨਾ।
ਕਮਾਂਡਰ ਬਣ ਗਿਆ ਬਾਈ, ਬਾਈ
ਤੂੰ, ਇਹਦਾ
ਮੇਰੀ ਗੱਲ ਸੁਣ ਲੈ,
ਕਮਾਂਡਰ ਬਣ ਗਿਆ।
ਡਰਾਈਵਰ ਆ।
ਹਾਂ
ਮੇਰੀ ਗੱਲ ਸੁਣ ਲੈ, ਸਾਲੇ ਜਿੰਨੀ ਡਬਲ ਡਰਾਈਵਰ
ਉਹਦਾ ਟਾਇਰ ਤੋਂ ਪਹਿਲਾਂ ਉਹਨੇ ਚੈੱਕ ਕਰਨਾ ਵੀ ਗੱਡੀ ਤੋਰਦੀ ਆ ਵੀ ਟਾਇਰ ਤੋਂ ਹਵਾ ਠੀਕ ਆ।
ਨਾ ਨਾ ਬਾਈ ਬਾਈ ਡਰਾਈਵਰ
ਇੱਥੇ ਸਿੰਗਲਾ ਬਟੋਈ ਵੀ ਆ ਮਾਰਦਾ ਕੰਡਾ।
ਉਹਨੇ ਫਿਰ ਕਹਿਣਾ ਡਰਾਈਵਰ ਨੂੰ ਵੀ
ਡਰਾਈਵਰ ਦੀ ਕੰਪਾਊਂਡਰ ਦੀ
ਹਾਂ
ਚਲਾਓ।
ਜ਼ਿੰਮੇਵਾਰੀ ਬਣਦੀ ਹੈ, ਡਰਾਈਵਰ ਦੀ ਨਹੀਂ ਬਣਦੀ।
ਹਾਂ
ਬੱਬੇ ਉਲਟਾ ਪੈ
ਡਰਾਈਵਰ ਕਹਿੰਦਾ
ਉਹ ਮੇਰੀ ਗੱਲ
ਗਿਆ।
ਗੱਡੀ
ਸੁਣ ਲੈ, ਉਹ ਮੇਰੀ ਗੱਲ ਸੁਣ ਲੈ, ਜਿੱਦਣ ਵੀਹ ਫੁੱਟ ਆ ਗਿਆ ਉਰੇ
ਪਹਿਲਾਂ ਥੋੜਾ
ਹਾਂ ਹਾਂ,
ਤੈਂ ਹਵਾ ਚੈੱਕ ਕਰਕੇ ਤੋਰਨਾ ਇਹਨੂੰ।
ਮੈਂ ਕਿਹਾ ਜਿਹੜੀ ਸਾਲੀ ਯਾਰ
ਇਹ ਰੱਸੇ ਹਵਾ ਬਿਸਤਰਾ ਪਾਣੀ ਦਾ ਜਾਂ ਕਰਨਾ, ਇਹਦੀ ਜ਼ਿੰਮੇਵਾਰੀ ਨਹੀਂ ਹੈਗੀ।
ਯਾਰ ਮੇਰੀ ਗੱਲ ਸੁਣ ਲਾ ਯਾਰ, ਟਰੈਕਟਰ ਤੋੜਨਾ ਹੋਣਾ ਫੜ ਯਾਰ
ਸਹੀ ਗੱਲ ਲੈ ਕੇ ਤੁਰਨਾ ਦੱਸ ਵੀ
ਜੇ
ਟਰੈਕਟਰ ਸਾਲੇ
ਚਲੋ
ਜੇ ਇਹ ਚੈੱਕ ਕਰੂਗਾ ਤਾਂ
ਸੁਣਦੇ ਨਹੀਂ
ਟਰਾਲੀ ਗਈ।
ਤੈਨੂੰ ਲੈ ਕੇ ਜਾਣਾ ਪੈਣਾ,
ਮੇਰੀ ਗੱਲ।
ਹਾਂ,
ਫਿਰ ਇਹ ਚੈੱਕ ਕਰੂਗਾ ਮੈਂ ਤੈਨੂੰ ਲੈ ਕੇ ਜਾਣਾ ਪੈਣਾ।
ਉਹ ਮੇਰੀ ਸੁਣਦੀ ਲਓ, ਡਰਾਈਵਰ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਸਲਫ ਮਾਰਨੀ ਪਹਿਲਾਂ ਮੰਗਲਾਇਆ ਦੇਖੂਗਾ ਜੇ ਤੁਹਾਡਾ ਟਰੈਕਟਰ ਠੀਕ ਵੀ ਹੈ,
ਇਹਨੇ ਕਹਿ ਤਾਂ ਦਿੱਤਾ,
ਹਾਂ,
ਪਾਣੀ ਦੇਖੂਗਾ।
ਕਹਿੰਦਾ ਕੰਪਿਊਟਰ ਦੀ ਜ਼ਿੰਮੇਵਾਰੀ ਹੁੰਦੀ ਹੈ ਹੈਲਪਰ ਦੀ।
ਹੈਲਪਰ ਦੀ ਆ ਇਹਦਾ ਇਹਦਾ ਪੇਚਕਸ
ਲੈ
ਤਾਂ ਹੀ ਹੁੰਦਾ ਨਾ ਡਰਾਈਵਰ,
ਵਧਾਉਣ ਦਾ,
ਕਲੀਨ ਕਲੀਂਡਰ ਦੀ,
ਡਰਾਈਵਰ ਤਾਂ ਹੀ ਰੱਖਿਆ ਕਲੀਡਰ, ਤਾਂ ਹੀ ਰੱਖਣਾ ਹੁੰਦਾ,
ਇਹ ਇਹਦਾ ਇਹਦਾ ਬੱਖੀ ਵਾ ਪੇਚਕਸ ਵਧਾਉਣ ਵਾਲਾ, ਜਿਹੜਾ ਨਾ ਚੈੱਕ ਕਰੀ ਬੱਖੀ ਵਾ ਪੇਚਕਸ।
ਇਹ ਕਹਿੰਦਾ ਕਲੀਂਡਰ ਦੀ ਜ਼ਿੰਮੇਵਾਰੀ ਆ।
ਤਾਂ ਹੀ ਰੱਖਿਆ ਹੁੰਦਾ ਨਾਲ ਕਲੀਡਰ।
ਅੜ ਗਿਆ ਕੰਮ ਅੱਜ, ਅੱਜ ਦੱਬ ਲਿਆ।
ਅੱਜ ਦੱਬ ਲਿਆ,
ਕੋਈ ਮੈਂ ਦੱਸਦਾ ਅਗਲੇ ਨੂੰ
ਜੇ ਗਾਂ ਨੂੰ
ਅੱਜ ਦੱਬ ਲਿਆ।
ਹਲੇ ਹਲੇ
ਬਾਈ, ਜੇ ਗਾਂ ਨੂੰ ਨਾ ਲੈ ਕੇ ਆਇਆ ਜੇ ਪੇ
ਉਹਨੇ ਡਰਾਈਵਰ
ਹਲੇ ਪਾਲੀ ਦੇ, ਹਲੇ ਪਾਲੀ ਦੇ ਕਹਿਣਾ ਗੁੱਠੇ ਮੈਂ ਜਾ ਨਾ ਜਾ ਜਾ ਹਲੇ ਤੂੰ ਹੈਲਪਰ
ਨਹੀਂ ਨਹੀਂ
ਹਾਂ,
ਵਾਲਾ
ਹੁਣ ਤਾਂ ਹੁਣ ਤਾਂ
ਬੂਟਾ ਜੂਦਾ ਹਲੇ।
ਜੂਦਾ ਹਲੇ
ਉਹਨੇ ਦੱਸਾਂ ਕਿ
ਉਹ ਹੁਣ ਤਾਂ ਹੁਣ ਆਪ ਤੂੰ ਧੱਕੇ ਸ਼ਾਹੀ ਕਾ ਦਬਾਉਣ ਲੱਗ ਗਿਆ ਹੁਣ ਦੂਜੇ ਦੀ ਯਾਰ।
ਹਾਂ ਹਾਂ ਹਾਂ, ਦੇਖ ਮੇਰੀ ਗੱਲ ਸੁਣ, ਜੇ ਗਾਂ ਨੂੰ
ਜਿਹੜਾ ਬਾਈ ਮੇਨ ਮੁੱਦਾ ਉਹ ਤਾਂ ਆਹੀ ਆ,
ਮੇਨ ਮੁੱਦਾ ਤਾਂ ਆਈ ਆ।
ਮੇਨ ਮੁੱਦਾ ਇਹਦਾ ਹੱਕ ਬਣਦਾ।
ਡਰਾਈਵਰ ਦੇ ਨਾਲ ਦਾ ਕਲੀਡਰ ਤਾਂ ਹੀ ਹੁੰਦਾ।
ਕਾਲ ਮੇਰਾ ਮੇਰਾ ਮੁੰਡਾ ਹੈ। ਅੱਛਾ
ਅੱਜ ਦੱਬ ਲਿਆ, ਅੱਜ ਦੱਬ ਲਿਆ, ਅੱਜ ਹੀ ਦੋ ਤਿੰਨ ਹੋ ਗਏ, ਗੱਲਾਂ ਰਹਿ ਗਏ।
ਡਰਾਈਵਰ ਦੇ ਤਾਂ
ਕੋਈ ਨਾ ਕੋਈ
ਹਾਂ,
ਡਰਾਈਵਰ ਨੂੰ ਦੱਸੂਗਾ ਹੁਣ ਕਲੀਨਰ ਨੇ ਦੱਸਣਾ ਵੀ ਵੀ ਆਹ ਫਰਕ ਹੈ ਜੀ, ਵੀ ਆਹ ਆਪਾਂ ਨੂੰ ਕਰਾਉਣਾ ਪੈਣਾ।
ਪ੍ਰਧਾਨ ਨੂੰ ਲਿਆਵਾ ਬੁਲਾ ਕੇ ਵੀ ਆ ਜਾ, ਮੈਨੂੰ ਕਹਿੰਦਾ ਮੈਨੂੰ ਦਬਾ ਲਿਆ ਨਾ ਪ੍ਰਧਾਨ ਨੂੰ ਲਿਆਵਾ ਬੁਲਾ ਕੇ ਮੈਨੂੰ ਦਬਾ ਲਿਆ, ਕੱਲ ਨੂੰ ਲੱਗੂਗਾ ਇਹ।
ਜੇ ਡਰਾਈ ਜੇ ਡਰਾਈਵਰ ਥੱਲੇ ਉਤਰ ਗਿਆ, ਚੀਜ਼ਾਂ ਦੇਖਣ ਲੱਗ ਗਿਆ, ਮੈਂ ਤਾਂ ਹੋ ਲਿਆ ਕੰਮ, ਮੈਂ ਮੈਂ ਹੈਲਪਰ ਉੱਪਰ ਹੋ ਜੂ ਡਰਾਈਵਰ ਦੇ।
ਫੇਰ ਤਾਂ ਗੱਡੀ ਚੱਲ ਲਈ।
ਮੈਂ ਨਹੀਂ ਹੈਲਪਰ ਹੈਗਾ ਬਾਈ ਕੇ,
ਆ ਯਾ ਮੈਂ ਤਾਂ ਮੁੱਕਰ ਜਾ, ਮੈਂ ਹੈਲਪਰ ਨਹੀਂ ਹੈਗਾ ਬਾਈ, ਮੈਂ ਵੀ ਡਰਾਈਵਰ ਹੀ ਹੈਗਾ।
ਮੈਂ ਨਹੀਂ ਹੈਲਪਰ।
ਬੈਗ ਤਾਂ ਹੀ ਲਾਉਂਦਾ ਉਹਦਾ ਆਉਣ ਦੇ ਆਉਣ ਦੇ।
ਇੱਧਰ ਨੂੰ ਇੱਧਰ ਨੂੰ ਆਇਆ, ਫੜ ਲਿਆ ਫੜ ਲਿਆ, ਅੱਜ ਫੜ ਲਿਆ ਇਹ।
ਆਹ ਲੈ ਕੱਲ ਹੋਰ ਨਾਲ ਦਾ ਵਧੀਆ ਚੱਲੂ ਦਬਾ ਲਿਆ ਮੈਨੂੰ ਤਾਂ ਧੱਕਾ ਕਰਦੇ ਆ ਯਾਰ।
ਮੈਂ ਧੱਕਾ ਕਰਦੇ, ਧੱਕਾ ਕਰਦੇ।
ਤੇਰੇ ਮੁੰਡੇ ਨੇ ਕਰਿਆ ਸੀ ਥੋੜੋ, ਕਹਿੰਦਾ
ਆ ਤੂੰ ਵੀ ਉੱਧਰ ਲੱਗ ਗਿਆ, ਤੂੰ ਤਾਂ ਹੋਈ ਦਾ ਮੇਰੇ ਨਹੀਂ ਹੋਇਆ।
ਉਹ ਸੱਚ ਉਹ ਸੱਚੀ ਗੱਲ ਤਾਂ ਕਹਿਣੀ ਆ ਵਾ, ਸੱਚੀ ਗੱਲ ਤਾਂ ਕਹਿਣੀ
ਉਹ ਜਿਹੜੀ ਸੱਚੀ ਗੱਲ ਆ ਉਹੀ ਕਹੂੰਗਾ ਹੁਣ।
ਉਹਨੇ ਸੱਚੀ ਕਹੀ ਆ, ਕਹਿੰਦਾ
ਆ।
ਇਹਦਾ ਚਾਰ ਇਕੱਠੇ ਹੋ ਗਏ ਹੁਣ
ਕਲਿੰਡਰ ਦੀ ਜ਼ਿੰਮੇਵਾਰੀ ਆ।
ਉਹ ਨਹੀਂ, ਉਹ ਸੱਚੀ ਗੱਲ ਕਹੀ,
ਚਾਰ ਪੰਜ, ਤੂੰ ਤਾਂ ਮੇਰੇ ਨਹੀਂ ਹੋਇਆ।
ਤੈਂ ਮੰਡ 'ਚ ਸੱਚੀ ਗੱਲ ਕਹੀ ਸੀ ਕਿ ਨਹੀਂ? ਤੂੰ ਪਿੰਡ ਵਾਲੇ ਕਾ ਲੱਗਿਆ ਦਾ ਉਕੜਾ, ਮੈਂ ਸੱਚੀ ਗੱਲ ਕਹਿਤੀ ਪਾਈ ਨੇ ਕਲਿੰਡਰ।
ਅਸੀਂ ਸੱਚੀ ਗੱਲ ਕਹੀ ਆ ਬਾਈ ਅਸੀਂ।
ਦੱਸਾਂ ਕਿਆ ਚੱਕਰ ਆ, ਹੁਣ ਮੈਂ ਤਾਂ ਬਾਹਰਲਾ ਟਾਇਰ ਦੇਖਦਾ, ਮੈਨੂੰ ਗੰਨਾ ਲੱਦ ਹੋ ਰਿਹਾ ਦੰਦੇ ਵਾਲੇ ਟਰਾਲੇ 'ਤੇ, ਮੈਂ ਟਰੈਕਟਰ ਸਲਫ ਮਾਰ ਕੇ ਤੋਰ ਲਿਆ, ਬਾਹਰ ਵਾਲਾ ਠੀਕ ਆ, ਅੰਦਰਲਾ ਵੀ ਠੀਕ ਹੈ ਟਾਇਰ।
ਹਾਂ ਹੂੰ
ਉਹ ਤਾਂ ਹੁਣ ਜਿਹੜਾ ਪਿੱਛੇ ਆਉਂਦੇ ਤੁਰੇ ਉਹਨਾਂ ਨੇ ਦੇਖਣਾ ਵੀ ਟਰਾਲੇ ਦੇ ਟਾਇਰ 'ਚ ਹਵਾ ਘੱਟ ਹੈ, ਵੀ ਮੈਂ ਤਾਂ ਟਰੈਕਟਰ ਤੋਰ ਲਿਆ, ਹੁਣ ਮੈਂ ਪਿੱਛੇ ਟਰੈਕਟਰ ਛੱਡ ਕੇ ਥੋੜਾ ਹੋਊਗਾ।
ਇਹਨਾਂ ਨੇ ਦੇਖਣਾ ਵੀ ਮਿੱਟੀ ਕਾਹਤੇ ਨਹੀਂ ਦਬੀ ਹੈਗੀ, ਵੀ ਮਿੱਟੀ ਕਾਹਤੇ ਨਹੀਂ ਦਬੀ।
ਖੇਤ 'ਚ ਤਾਂ ਇਹਨਾਂ ਨੇ ਦੇਖਣਾ, ਮੈਂ ਤਾਂ ਲੈ ਕੇ ਲੰਘ ਗਿਆ ਹਾਂ, ਮੈਂ ਕਿਹੜਾ ਮੁੜ ਕੇ ਖੇਤ ਮਾ ਗਿਆ, ਆਗ ਤਾਂ ਇਹ ਚੱਕਣ ਗਏ ਆ।
ਹਾਂ, ਇਹ ਤਾਂ ਹੈ।
ਫਿਰ ਆ ਕੇ ਤੈਨੂੰ ਹਾਕਾ ਮਾਰਦੇ ਸੀ ਵੀ ਕਿੱਥੇ ਤੂੰ ਕਿੱਥੇ ਫਿਰਦਾ, ਅਸੀਂ ਕਿੱਥੇ ਫਿਰੇ ਫਿਰਦੇ ਆ।
ਫੋਨ ਆ, ਫੋਨ ਤੇਰੇ ਕੋਲ ਫੋਨ ਹੈ ਨਹੀਂ ਤੇਰੇ ਕੋਲ? ਤੂੰ ਵੀਡੀਓ ਕਾਲ ਲਾ ਕੇ ਦਿਖਾ ਕੇ ਮਿੱਟੀ ਨਹੀਂ ਦਬੀ।
ਹਵਾ ਤਾਂ ਮੈਂ ਭਰਾ ਲੈ ਗਿਆ ਤਾਂ ਉਰੇ ਤਾਰੇ
ਹਾਂ
ਨਵੀਂ ਹੈਗੀ
ਤੂੰ ਵੀਡੀਓ ਕਾਲ ਲਾ ਕੇ ਦਿਖਾ ਕੇ ਮਿੱਟੀ ਨਹੀਂ ਦਬੀ ਭਾਈ ਨਹੀਂ ਦੀ।
ਇਹਨਾਂ ਨੇ ਫੇਰ ਕਿਹੜੇ ਦੇਖੀ ਆ? ਉਹ ਤਾਂ ਮੈਂ ਗਿਆ,
ਹਾਂ
ਵੀ ਹਵਾ ਘੱਟ ਪਾ
ਇਹਨਾਂ ਨੇ ਕੀ
ਮੈਂ ਖੇਤ 'ਚ
ਗਿਆ, ਵੀ ਹਵਾ
ਹਾਂ,
ਗਿਆ, ਉਹ ਮੈਂ ਕਿਹਾ ਥੋੜੀ ਲੀਹ ਬਣੀ ਵੀ ਟਾਇਰ 'ਚ ਹਵਾ ਹੀ ਨਹੀਂ ਹੈਗੀ।
ਘੱਟ ਟਾਇਰ ਮਾ।
ਫਿਰ ਉਰੇ ਆ ਕੇ ਦੇਖਿਆ ਤਾਂ ਉਹ 'ਚ ਹਵਾ ਭਰਾਈ।
ਪੈਂਚਰ ਤਾਂ ਸਾਲੇ ਨੂੰ ਬਰੀਕ ਪੈਂਚਰ ਲਵਾਇਆ, ਬਰੀਕ ਪੈਂਚਰ ਦਾ ਜਦ
ਬਈ ਪੈਂਚਰ ਆ।
ਮੈਂ ਤੁਹਾਡੇ ਟਾਇਰ 'ਚ ਹੀ ਨਹੀਂ ਹਵਾ, ਜਾਂ ਦੇਖੋ ਲੀਹ ਬਣਦੀ ਹੋਈ ਨਹੀਂ, ਕਦੇ ਵੀ ਨਹੀਂ, ਦੋਹੇ ਟਾਇਰਾਂ ਦੀ ਬਰਾਬਰ ਲੀਹ ਬਣਨੀ ਚਾਹੀਦੀ।
ਉਹੀ ਫਾਲੂ ਇੱਧਰ ਗਿਆ ਤਾ
ਆਏ ਖੇਤ ਤੇ ਪਿੰਡ ਨੂੰ ਆਏ ਤੇ ਖੇਤ ਤੇ ਪਿੰਡ ਨੂੰ ਆਏ ਤੇ ਫੇਰ ਭਰਾ ਕੇ ਲੈ ਗਿਆ, ਫਿਰ ਜਾ
ਹੂੰ
ਟਿੰਦਾ, ਟਿੰਦਾ ਗਿਆ ਤਾਂ ਜਦ ਬਾਹਰ ਨੂੰ
ਕੇ ਫੇਰ ਭਰਾ ਕੇ ਲਿਆਂਦੀ ਉੱਥੇ।
ਚੱਲ ਹੁਣ ਟਾਇਰ ਤਾਂ ਹੀ ਨਵੇਂ ਪਵਾਤੇ ਭਾਈ।
ਇਹਦੇ ਕਿਤੇ ਲੈ
ਨਹੀਂ, ਟਾਇਰ ਨਵੇਂ, ਹਵਾ ਤਾਂ ਫਿਰ ਵੀ ਚੈੱਕ ਕਰਾਉਣੀ ਪੈਣੀ ਨਵੇਂ ਟਾਇਰਾਂ 'ਚ।
ਹਵਾ ਤਾਂ ਫੇਰ ਵੀ ਚੈੱਕ ਹੋਣੀ।
ਜੇ ਛੇ ਮਹੀਨੇ ਬਾਅਦ ਕੱਢੂਗੇ ਖੜੇ ਨੂੰ।
ਉਹ ਤਾਂ ਮੇਰੀ ਕੁਥਾ ਕਰਾਉਣੀ ਤੈਂ ਕਰਾਤੀ ਫੁੱਲ ਹੁਣ?
ਉਹਦਾ ਨਿਕਲਦੇ ਹਵਾ ਦਾ ਚੈੱਕ ਕਰੋ।
ਉਹ ਕਰਾ ਦੇ ਫੁੱਲ
ਨਾ, ਗੁੱਲੀਆਂ ਵੀ ਘਸਾਉਣੀਆਂ,
ਹਾਂ,
ਹੈ।
ਗੁੱਲੀਆਂ ਜ਼ਰੂਰ ਕਸਾ ਲਈ ਬਾਈ।
ਗੁੱਲੀਆਂ ਵੀ ਘਸਾਉਣੀਆਂ।
ਗੁੱਲੀਆਂ ਕਸਾਈ ਪੱਕੀਆਂ।
ਕਿਹਾ ਉਹਨੇ
ਗੁੱਲੀਆਂ ਕਹਿੰਦੇ ਆ, ਉਹ ਕਹਿੰਦੇ ਆ, ਕਹਿੰਦੇ ਇੱਕ ਵਾਰ ਬਾਈ ਕਸਾ ਲੇ ਕਰੋ ਗੁੱਲੀ, ਕਹਿੰਦਾ ਜਦ ਆਪਣਾ ਇੱਕ ਵਾਰ ਚੱਲ ਕੇ ਗੁੱਲੀ ਕਸਾ ਲਿਓ।
ਹਾਂ, ਹਵਾ ਗੁੱਲੀਆਂ ਦਾ ਘੱਟ ਨਾ ਰੱਖਿਓ। ਚਾਹੇ ਟਰਾਲਾ ਖੜਾ ਹੀ ਹੈ ਤਾਂ ਵੀ ਫੁੱਲਾਂ ਚਾਹੀਦੀ ਆ।
ਇੱਕ ਸੌ ਸੱਠ ਸੱਠ ਸੱਤਰ ਸੱਤਰ ਹਵਾ ਕਰਾ ਦੀ।
ਚੱਲ ਜਿੰਨੀ ਉਹਨੇ ਕਰਤੀ ਠੀਕ ਆ, ਇੰਨੀ
ਜੱਗੇ ਜਿੰਨੇ ਨਵੇਂ ਨੇ ਹੁੰਦੀ ਆ।
ਟਾਇਰ ਦਾ ਮਤਲਬ ਕਿਆ ਕੰਮ ਹੈ?
ਨਵੇਂ ਟਾਇਰ ਫੁੱਲ ਤਣੇ ਵੇ ਰਹਿਣੇ ਚਾਹੀਦੇ ਆ,
ਨਵੇਂ ਟਾਇਰ ਤਾਂ ਹੀ ਫੁੱਲ ਕੇ ਰਹੋਗੇ ਉਹ,
ਡੇਢ ਸੌ ਪੌਂਡ ਹਵਾ
ਫੁੱਲ ਤਣੇ ਵੇ।
ਨਹੀਂ ਸਾਲੇ ਸੁੰਗੜ ਜਾਣੇ ਉਹ।
ਚਾਹੀਦੀ ਘੱਟ ਤੇ ਘੱਟ, ਡੇਢ ਸੌ ਪੌਂਡ ਹਵਾ
ਕਰਾ ਦਾਂਗੇ, ਜਿੰਨੀ ਮਰਜ਼ੀ ਕਰਾ ਦੇ ਹੁਣ ਤਾਂ।
ਫੁੱਲ ਹਵਾ ਰੱਖੋ।
ਡੇਢ ਸੌ ਇੱਕ ਸੌ ਸੱਠ ਸੱਤਰ ਹੋ ਚਾਹੀਦੀ ਆ।
ਹਾਂ
ਐਂ ਤਾਂ ਉਹਨੇ ਕਿਹਾ, ਕਹਿੰਦਾ ਬਾਈ ਤਿੰਨ ਸਾਲ ਗਰੀਸ ਦੀ ਲੋੜ ਨਹੀਂ, ਕਹਿੰਦਾ ਤਿੰਨ ਸਾਲ ਬਾਅਦ ਕਰਾਇਓ।
ਹਾਂ ਹਾਂ
ਲੋੜੇ ਨਹੀਂ ਪੈਣੀ। ਤੇਰੇ ਕੋਲ ਚਲਾਈ ਕਿੰਨੀ ਗਈ ਹੈ?
ਹੈਂ, ਨਹੀਂ ਚਲਾਈ ਨਹੀਂ, ਉਹ ਕਹਿੰਦਾ ਖਰਾਬ ਨਹੀਂ ਹੋਣਾ ਇਹਨੇ ਵੀ ਉਹ ਫਿਰ ਗਰੀਸ ਨਾ ਸਾਈਡਾਂ 'ਤੇ ਜ਼ਿਆਦਾ ਲੱਗਣ ਲੱਗ ਜਾਂਦਾ ਜੰਮ ਕੇ, ਵੀ ਤਿੰਨ ਸਾਲ
ਹਾਂ,
ਚੈੱਕ ਕਰ ਲਵੇ।
ਬਾਅਦ ਜੈਕ ਹੋ ਜਾਣ ਲੱਗ ਜਾਂਦਾ।
ਠੀਕ ਹੈ।
ਕਰ ਲਵੇ ਲੋਟ।
ਉਹ ਹੱਬਾ ਬਾਬੜੇ ਗਰੀਸੇ ਬਾ ਪੈਂਦੇ ਨੇ ਜਦਾਂ
ਐਂ ਤਾਂ ਉਹਨਾਂ ਨੇ ਉਹ ਵੀ ਲਾਈ ਵੀ ਉੱਪਰ ਉਹਨੇ
ਨਿੱਪਲ।
ਗੰਨ ਨਾਲ ਮਾਰਨੇ ਨੂੰ
ਠੀਕ ਹੈ,
ਗੰਨ ਦਾ ਮਾਰਨੇ ਨੂੰ। ਮੈਂ ਕੋਈ ਨਹੀਂ,
ਅਲੱਗ ਅਲੱਗ ਗਰੀਸ ਤਾਂ ਉਤਰਾ ਹੀ ਪਿਆ ਰਹਿੰਦਾ, ਜਿੱਥੇ ਬੈਰਿੰਗ ਚੱਲਦਾ ਉਹ
ਬਸ
ਬੈਠ ਕੇ ਉੱਥੇ
ਬਹੁਤ
ਉਹ ਉਹੀ
ਗਰੀਸ ਹੁੰਦਾ
ਹੁੰਨੇ
ਉਹੀ ਆ ਬਸ।
ਚੱਕਰ ਆ।
ਕੇ ਕਾਲੇ ਕਾਲੇ ਹੁੰਨੇ ਆ।
ਕਈ ਵਾਰੀ ਜੰਮ ਜਾਂਦਾ, ਸੈੱਟ ਹੁੰਦਾ। ਇਹਨੂੰ ਮੈਂ ਦੇਖਿਆ ਸਾਲਾ
ਜਿਹੜੇ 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 ਆਪਣੇ ਟਰਾਲੇ ਆਪਾਂ
ਮੈਂ ਕਹਿੰਦਾ ਗਰੀਸ ਹੀ ਬਹੁਤ ਪੈਂਦਾ, ਹੱਬਾਂ ਹੀ ਸਾਲੀਆਂ ਬਹੁਤ ਬੜੀਆਂ ਬੜੀਆਂ।
ਜਿਹੜੇ ਆਪਣੇ ਟਰਾਲੇ
ਪੰਜ ਚਾਰ ਪੰਜ ਕਿਲੋ ਗਰੀਸ ਪੈ
ਉਹ
ਆ
ਜਾਂਦੇ ਨੇ ਯਾਰ।
ਫਿਰ ਤਿੰਨ ਚਾਰ ਸਾਲ ਆਰਾਮ ਵੀ ਨਹੀਂ,
ਚਾਰ ਸਾਲ ਪੰਜ ਸਾਲ
ਜਿਹੜੇ ਆਪਣੇ ਟਰਾਲੇ ਆ
ਆਰਾਮ ਵੀ ਹੈ, ਆਰਾਮ ਕਹਿੰਦੀ
ਲੰਘ ਜਾਂਦੇ ਯਾਰ।
ਮੋਰਿੰਡੇ ਤੱਕ ਕਿਆ ਗਰਮ ਹੋਣਾ?
ਐ ਹੋ ਗਿਆ
ਜਿਹੜੀ ਗੱਡੀ ਆ ਉਹ ਤਾਂ ਗਰਮ ਹੋ ਕੇ ਸਾਰਾ ਪਿਘਲ ਜਾਣਾ। ਆਪਣੇ ਗਰਮ ਨਹੀਂ ਹੁੰਦਾ, ਆਪਣੇ ਬਸ ਸਾਈਡਾਂ ਸੁੱਕ ਜਾਣਾ, ਗੱਬੇ ਗੱਬੇ ਹੁੰਦਾ ਗਿੱਲਾ।
ਗੱਬੇ ਉਹ ਚੁੱਕਣੇ ਕਹਿਣਾ।
ਦਾਦੇ ਸਿਆਲ ਚ ਮੜੀ ਜਿਹੀ ਕੋਲ ਸੇਕ ਲਾ ਦੇ ਕਰੂੰਗੇ ਕਿਤੇ ਪਿਘਲ ਜਾ।
ਹਾਂ, ਦੇਖ ਲਾ ਗੇੜੇ ਗੇੜੇ ਹੀ ਲਾਇਆ ਤਾਂ ਕਿਧਰੇ ਦੂਰ ਦਾ ਹਵਾ ਗਰਮ ਹੋ ਕਰਨਾ।
ਹਾਂ ਹਾਂ ਹਾਂ, ਦੂਰ ਦਾ ਕਰ।
ਹੁਣ ਫੇਰ ਵੀ ਨਹੀਂ ਹੋਣਾ, ਸਪੀਡ ਨਹੀਂ ਨਾ ਹੈਗੀ।
ਹੂੰ, ਗੇੜਾ ਲਾਓ ਹੁਣ, ਲਾਓ ਹੁਣ।
ਲੋੜੇ ਨਹੀਂ ਟਰੱਕ ਮੈਂ ਪਾਏ ਤਾਂ ਮੈਂ ਗੱਡੀ ਕਿਹੜਾ ਦਿੰਦੀ ਟਰੈਕਟਰ ਤੇ ਕਿੱਥੇ।
ਸਪੀਡ ਵਾਲਾ ਲੈ ਲੈ ਤਾਂ ਵੀ ਕਿੰਨਾ ਕੁ ਭਜਾ ਲੂੰਗਾ ਤੂੰ।
ਭੱਜੂਗਾ ਸਾਲਾ ਜਾਂ ਸੱਠ ਸੱਤਰ ਪਰ ਜਾਣਾ ਉਹਨੇ।
ਹਾਂ ਬਾਈ ਬੰਮੇ, ਇਹ ਗੱਲ ਇਹ ਹੁਣ ਇਹਦੇ ਨਾਲ ਲੱਗਣਾ ਪੈਣਾ ਸਾਨੂੰ।
ਹਾਂ ਹਾਂ, ਇਹ ਭੱਜ ਵੇਖ ਸਕਾਠੇ ਰਹਿ ਜੂ ਰੋਜ਼
ਹਾਂ, ਇਹ ਪੁਆਇੰਟ। ਹਾਂ, ਟਰਾਲਾ ਨੂੰ ਭਜਾਉਣ ਵਾਲਾ ਲਿਆ ਹੁਣ ਯਾਰ ਹੋਰ।
ਉਹ ਕੋਈ ਨਾ, ਉਹ ਕੋਈ ਨਾ, ਖੜਦਾ ਅਗਲੇ ਸਾਲ ਹੁਣ ਆਪਾਂ ਦੋ ਜਾਂਦੇ।
ਟਰੈਕਟਰ।
ਜੱਗਾ ਹੁਣ ਉੱਧਰ ਹੋ ਗਿਆ, ਦੇਖ ਲੈ।
ਸਹੀ ਗੱਲ ਆ ਜੀ, ਬਸ ਸੱਚੀ ਗੱਲ ਕਹਿਣੀ ਆ ਅਸੀਂ, ਸੱਚੀ ਗੱਲ ਕਹਿਣੀ ਆ ਬਾਈ ਅਸੀਂ।
ਠੀਕ ਹੈ, ਸੱਚੀ ਸੱਚੀ ਕਹੂਗਾ ਮੈਂ, ਸੱਚੀ ਸੱਚੀ ਕਹੂਗਾ, ਝੂਠ ਥੋੜਾ ਕਹੂਗਾ।
ਹਾਂ
ਕੋਈ ਨਹੀਂ ਸੱਚੀ।
ਇਹਦੇ ਵਾਲਾ ਥੋੜਾ ਭੱਜਦਾ ਸਾਲਾ, ਅਮਲੇ ਵਾਲੀ ਵੀਡੀਓ ਗੋਲੀ ਵਾਂਗ ਜਾਂਦਾ ਕੰਡਾ ਕਰਾਉਣ।
ਪ੍ਰਧਾਨ ਪਿਆ ਕਹੀ ਜਾਵੇਗਾ, ਓਏ ਪ੍ਰਧਾਨ ਕਹੀ ਜਾਵੇ ਜੱਗ ਜਗਾ ਕੇ ਤਾਂ ਪਰ ਭਾਫਿਆ ਵਧਾ ਦਿੰਦੇ ਆ।
ਉਹਨੇ ਦੇ ਲੈ। ਓਏ ਰੇਸ ਗੋਰੇ ਦੇ ਬੇਫਰਕ।
ਹਾਂ,
ਹਾਂ
ਉਹ ਹਲੇ ਤਾਂ ਸਾਲੇ ਨੂੰ ਟਾਇਰ ਬਾਰਾਂ ਦੇ ਪਵਾ ਲਏ ਜੇ
ਪਹਿਲਾਂ ਸਾਲੇ ਨੇ ਪੁੱਠੀ ਖੋਲਤੀ, ਮੈਂ ਕਹੀ ਵੀ ਗਿਆ ਉਹ, ਮੈਂ
ਹਾਂ
ਤੇਰਾਂ ਤੇ
ਦੂਏ ਪਾਸੇ ਨੂੰ ਖੋਲਣੀ ਆ।
ਉਹ
ਤੇਰਾਂ ਨੇ ਦਬਣਾ ਥੱਲੇ,
ਨਹੀਂ ਦੱਬਦਾ ਤਾ ਯਾਰ।
ਗਰਮੀ ਬਹੁਤ ਸੀ ਉਦਣ,
ਉਹ ਦਬਣਾ ਟਰੇਰਾਂ ਚ ਯਾਰ।
ਸਾਲਾ ਰੇਤ ਕੋ ਇੰਨੀ ਖੋਲਤੀ, ਉਹ ਪਤਾ ਕਿੰਨੇ ਭੱਜੇ, ਹਜ਼ਾਰ ਚੱਕਰਾਂ ਪਰ ਜਾਵੇ ਫੁੱਲ ਰੇਤ।
ਉਲਟੇ ਪਾਸੇ ਨੂੰ ਖੁੱਲ ਗਈ ਸੀ ਬਾਈ। ਬਾਅਦ ਮੈਂ ਖੋਲੀ ਚਾਰ ਹਜ਼ਾਰ ਤੱਕ, ਫੇਰ ਆਏ ਫਾਈਬਰ ਦੇ।
ਤਿਆਰ ਕਰਤ ਗਿਆ ਪੂਰੀ।
ਪੈਂਤੀ ਸੌ ਤੋਂ ਪਹਿਲਾਂ ਵੀ ਹੈਗੀ, ਉਹ ਹਿੱਲ ਗਈ ਉਦਣ ਕਿਸੇ
ਓ ਯਾਰ
ਹੈਂ,
ਤਰ੍ਹਾਂ।
ਯਾਰ ਜਦ ਜਦ ਅਸੀਂ ਤੁਹਾਡੇ ਬਰਾਬਰ ਗਏ ਉੱਥੇ, ਪ੍ਰਧਾਨ ਕਹਿੰਦਾ ਇੰਨਾ ਤਾਂ ਟਰੈਕਟਰ ਨੱਠਦਾ ਯਾਰ, ਕਹਿੰਦਾ ਸਾਲਾ ਤਾਂ ਦਿੰਦਾ ਹੀ ਅਸੀਂ ਗੱਡੀ ਮੋੜੀ।
ਤੇ ਤੇਰਾਂ ਦੇ ਟਾਇਰਾਂ 'ਚ ਭਜਾਈ ਬਹੁਤ ਹੋ ਜਾਂਦੀ ਹੈ।
ਜਦ ਤੱਕ ਖੋਲੀ ਹੋਈ ਸੀ।
ਕਹਿੰਦਾ ਇੰਨਾ ਨੱਠਦਾ, ਹੋਰ ਕਿੰਨੀ
ਖੋਲਤੀ
ਫੇਰ ਖੋਲਤੀ ਤੀ ਅਸੀਂ ਪਿੱਛੇ ਖੋਲਤੀ ਸੀ ਸ਼ਹਿਰ ਤੇ, ਗਾਂ ਫਾਟਕ ਲੱਗ ਗਿਆ
ਖੋਲਣੀ ਹੈ? ਆਹੋ ਫਿਰ
ਫੇ ਭੱਜਿਆ।
ਵੱਜਦੇ ਸੀ ਪੁਲ ਨੂੰ ਘੁਮਾਤਾ ਫਿਰ।
ਚਲੋ ਠੀਕ ਆ ਜੀ, ਫਿਰ ਜਾਇਓ ਭਾਈ, ਲਓ ਮੱਥਾ
ਚੰਗਾ ਭਾਈ। ਚੰਗਾ।
ਚਲੋ ਚੱਲੀਏ।
ਮੁੱਥਾ। ਸਤਿ ਸ੍ਰੀ ਅਕਾਲ ਜੀ।
ਤਾਂ ਬੱਚਾ ਲੜ ਗਿਆ ਕਿੱਥੇ?
ਕਿੱਥੇ ਰਲ ਗਿਆ ਮੇਰਾ?